ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ, welcome ਆ ਵੀਰ ਜੀ। ਹੋਰ ਸਭ ਸਿਹਤਾਂ ਠੀਕ ਠਾਕ ਸਾਰੇ ਭਰਾਵਾਂ ਦੀਆਂ? ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਹੋਣਗੇ। ਤੇ ਬਾਕੀ ਕਮੈਂਟ ਦੇ ਵਿੱਚ ਜਰੂਰ ਦੱਸਿਓ ਕਿਵੇਂ ਆ ਸਾਰੇ ਭਰਾਵਾਂ ਦੇ ਕਬੂਤਰ, ਕਿਵੇਂ ਆ ਸਿਹਤਾਂ ਸਾਰਿਆਂ ਦੀਆਂ। ਸੋ ਅੱਜ ਤੁਹਾਨੂੰ ਸ਼ੌਂਕ ਕਰਵਾਉਂਦੇ ਆ ਕਬੂਤਰਾਂ ਦਾ। ਤੇ ਬਾਰਿਸ਼ ਹੁੰਦੀ ਪਈ ਆ ਭਰਾਵੋ, ਤੇ ਚੰਗੀ ਬਾਰਿਸ਼ ਹੋ ਰਹੀ ਆ। ਤੇ ਮੇਰੇ ਵੀਰ ਭਰਾ ਬਾਰਿਸ਼ ਦੇ ਮੌਸਮ ਵਿੱਚ ਆਪਣੇ ਕਬੂਤਰ ਥੋੜ੍ਹੇ ਸੰਭਾਲ ਕੇ ਰੱਖਿਓ, ਥੋੜ੍ਹੀ ਕੇਅਰ ਵੱਧ ਰੱਖਿਓ ਕਬੂਤਰਾਂ ਦੀ। ਅੱਜ ਭਰਾਵੋ ਇੱਕ ਗੱਲਬਾਤ ਕਰਨੀ ਆ ਨਾਲ ਦੀ ਨਾਲ, ਤੇ ਨਾਲ ਦੀ ਨਾਲ ਤੁਹਾਨੂੰ ਕਰਵਾਉਣਾ ਸ਼ੌਂਕ, ਠੀਕ ਹੈ। ਇਹ ਆਪਣੀਆਂ ਮਾਦੀਆਂ, ਥੋੜ੍ਹਾ ਹਨੇਰਾ ਆ ਖੁੱਡੇ ਦੇ ਵਿੱਚ ਬੱਦਲ ਹੋਣ ਕਰਕੇ, ਤੇ ਫਿਰ ਵੀ ਕੋਸ਼ਿਸ਼ ਕਰਾਂਗਾ ਤੁਹਾਨੂੰ ਵਧੀਆ ਤਰੀਕੇ ਨਾਲ ਸ਼ੌਂਕ ਹੋਵੇ ਤੁਹਾਡਾ। ਸਭ ਤੋਂ ਪਹਿਲਾਂ ਤੇ ਭਰਾਵੋ ਕਿ ਜਿਵੇਂ ਸਾਰੇ ਖਿਡਾਰੀ ਕਬੂਤਰ ਵੇਚਦੇ ਹੀ ਆ, ਹਨਾ, ਕੋਈ ਪਰਦੇ ਵਿੱਚ ਵੇਚਦਾ ਆ, ਕੋਈ ਬਿਲਕੁਲ ਸਾਹਮਣੇ ਵੇਚਦਾ ਆ। ਜਿਨ੍ਹਾਂ ਦਾ ਨਾਮ ਚੰਗਾ ਹੋ ਜਾਂਦਾ ਉਹ ਪਰਦੇ ਵਿੱਚ ਹੀ ਵੇਚਦੇ ਆ ਬਹੁਤੇ ਬੰਦੇ, ਠੀਕ ਆ। ਤੇ ਆਪਾਂ ਸ਼ਰੇਆਮ ਦਿੱਤੇ ਆ ਕਬੂਤਰ ਜਿਹਨੂੰ ਦਿੱਤੇ ਆ, ਜਦੋਂ ਵੀ ਦਿੱਤੇ ਆ, ਕਿ ਆਪਣਾ ਬਿਜ਼ਨਸ ਤੇ ਹੈ ਨਹੀਂ ਗਾ ਕਿ ਆਪਾਂ ਕਬੂਤਰ ਹੀ ਵੇਚਣੇ ਆ, ਠੀਕ ਆ। ਜਦੋਂ ਕਬੂਤਰ ਵੱਧ ਜਾਂਦੇ ਆ ਉਦੋਂ ਵੇਚਣੇ ਪੈਂਦੇ ਆ। ਬਹੁਤ ਭਰਾਵਾਂ ਨੂੰ ਆਪਾਂ ਵੈਸੇ ਵੀ ਕਬੂਤਰ ਦਿੱਤੇ ਆ, ਤੇ ਜਿਨ੍ਹਾਂ ਨਾਲ ਆਪਣਾ ਭਰਾਵਾਂ ਵਾਲਾ ਪਿਆਰ ਆ ਉਹਨਾਂ ਨਾਲ ਤੇ ਆਪਣੀ ਕੋਈ ਗੱਲ ਹੀ ਹੈ ਨਹੀਂ ਗੀ ਫ੍ਰੀ ਵਾਲੀ ਤੇ ਜਾਂ ਪੈਸਿਆਂ ਵਾਲੀ, ਠੀਕ ਆ। ਕਈਆਂ ਕੋਲ ਆਪਣੇ ਕਬੂਤਰ ਗਏ ਆ, ਸਹੀ ਆ ਭਰਾਵੋ। ਤੇ ਆਪਾਂ ਨੂੰ ਕਾਫੀ ਫੋਨ ਆਉਂਦੇ ਰਹਿੰਦੇ ਦਿਹਾੜੀ ਦੇ ਵਿੱਚ ਕਬੂਤਰ ਲੈਣ ਵਾਲਿਆਂ ਦੇ, ਤੇ ਆਪਾਂ ਯਾਰ ਭਾਜੀ ਕਿਸੇ ਨੂੰ ਵੀ ਕਦੇ ਨਾਰਾਜ਼ ਨਹੀਂ ਕੀਤਾ, ਠੀਕ ਆ। ਹੁਣ ਮੈਂ ਇੱਕ ਬੰਦੇ ਨੇ ਆਪਾਂ ਨੂੰ ਫੋਨ ਕੀਤਾ, ਆਪਾਂ ਉਹਦਾ ਨਾਮ ਤਾਂ ਨਹੀਂ ਲੈਂਦੇ, ਠੀਕ ਆ, ਨਾ ਹੀ ਆਪਾਂ ਉਹਦੇ ਪਿੰਡ ਦਾ ਨਾਮ ਲੈਂਦੇ ਹਾਂ, ਸ਼ਹਿਰ ਦਾ ਨਾਮ ਜ਼ਰੂਰ ਲਵਾਂਗੇ, ਅੰਮ੍ਰਿਤਸਰ ਏਰੀਏ ਵੱਲੋਂ ਸੀ, ਤਰਨ ਤਾਰਨ ਵਾਲੀ ਸਾਈਡ ਤੋਂ, ਠੀਕ ਆ। ਤੇ ਉਹ ਬੰਦਾ ਆਪਣੇ ਕੋਲ ਅੱਜ ਤੋਂ ਕੁਝ ਸਮਾਂ ਪਹਿਲਾਂ ਕਿਸੇ ਬੰਦੇ ਨੇ ਕਬੂਤਰ ਮੰਗਾਏ ਸੀਗੇ ਅੰਮ੍ਰਿਤਸਰ ਏਰੀਏ ਦੇ ਵਿੱਚ, ਠੀਕ ਆ। ਉਹ ਫੌਜੀ ਭਰਾ ਸੀ ਕੋਈ, ਉਹਨੇ ਕਬੂਤਰ ਮੰਗਵਾਏ ਸੀ, ਉਹ ਡਿਊਟੀ 'ਤੇ ਸੀਗਾ, ਮੈਂ ਫੜਾਉਣ ਗਿਆ ਸੀ ਅੰਮ੍ਰਿਤਸਰ, ਕਿਉਂਕਿ ਮੈਂ ਫੋਨ ਦੀ ਬੈਟਰੀ ਪਵਾਉਣੀ ਸੀ, ਆਪਣੇ ਇੱਥੋਂ ਪੈਂਦੀ ਨਹੀਂ ਸੀਗੀ। ਮੈਨੂੰ ਇਹ ਸੀ ਮੈਂ ਨਾਲੇ ਬੈਟਰੀ ਪਵਾ ਲਿਆਉਂਗਾ, ਨਾਲੇ ਮੈਂ ਕਬੂਤਰ ਫੜਾ ਲਿਆਉਂਗਾ, ਫੜਾ ਆਉਂਗਾ, ਠੀਕ ਹੈ ਨਾ। ਪੰਜ ਹਜ਼ਾਰ ਦਾ ਜੋੜਾ ਦਿੱਤਾ ਸੀ ਉਹ ਟਾਈਮ ਦੇ ਵਿੱਚ ਮੈਂ ਗਲਮੇ ਕਬੂਤਰਾਂ ਦਾ, ਠੀਕ ਆ। ਤੇ ਉਹ ਜਦੋਂ ਉੱਥੇ ਉਹਦਾ ਫੌਜੀ ਵੀਰ ਦਾ ਯਾਰ ਦੋਸਤ ਫੜਨ ਆਇਆ ਆਪਣੇ ਕੋਲੋਂ ਕਬੂਤਰ, ਉਹਨੂੰ ਫੜਾਏ ਆਪਾਂ ਕਬੂਤਰ, ਠੀਕ ਆ, ਤੇ ਆਪਾਂ ਘਰ ਵਾਪਸ ਪਰਤ ਗਏ। ਉਹ ਵਾਲਾ ਉਹਦਾ ਯਾਰ ਦੋਸਤ ਫੌਜੀ ਭਰਾ ਦਾ ਆਪਣੇ ਨਾਲ ਗੱਲਬਾਤ ਕਰਨ ਲੱਗ ਪਿਆ ਫੋਨ ਦੇ ਉੱਪਰ। ਕੁਝ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਕਬੂਤਰਾਂ ਦੀਆਂ ਹੁੰਦੀਆਂ ਰਹੀਆਂ ਸਾਲ ਕੁ। ਉਸ ਤੋਂ ਬਾਅਦ ਉਹ ਵੀ ਆਪਣੇ ਰੁਝੇਵਿਆਂ 'ਚ ਬਿਜੀ ਹੋ ਗਿਆ, ਆਪਾਂ ਵੀ ਇੱਧਰ ਬਿਜੀ ਹੋ ਗਏ। ਆਪਾਂ ਨੇ ਵੀ ਜ਼ਰੂਰੀ ਨਹੀਂ ਸਮਝਿਆ ਮੈਸੇਜ ਕਰਨਾ, ਕਿਉਂਕਿ ਆਪਣੇ ਕੋਲੋਂ ਤਾਂ ਫੋਨ ਆਏ ਨਹੀਂ ਚੁੱਕੇ ਜਾਂਦੇ ਤੇ ਆਪਾਂ ਕਰਨਾ ਕਿਹਨੂੰ ਆ, ਠੀਕ ਹੈ ਨਾ।
ਤੇ ਨਾ ਹੀ ਆਪਾਂ ਦੁੱਕੀ ਤਿੱਕੀ ਨੂੰ ਛੇਤੀ ਕਰੀਦਾ, ਜਿਹੜੀ ਸਾਫ਼ ਜਿਹੀ ਗੱਲ ਆ। ਜਿਹੜਾ ਕੋਈ ਖਾਸ ਬੰਦਾ ਲੱਗੇ, ਉਹਨੂੰ ਕਰ ਵੀ ਲਈਦਾ ਆ, ਠੀਕ ਹੈ ਨਾ? ਤੇ ਦੁੱਕੀ ਤਿੱਕੀ ਕਹਿਣ ਦਾ ਮਤਲਬ ਭਾਸ਼ਾ ਤੋਂ ਬੰਦੇ ਦੀ ਤੋਂ ਪਤਾ ਲੱਗ ਜਾਂਦਾ ਬੰਦਾ ਕਿੱਦਾਂ ਦਾ ਆ, ਠੀਕ ਆ। ਬਹੁਤ ਨਵੇਂ ਭਰਾ ਵੀ ਕਰਦੇ ਆ, ਉਹਨਾਂ ਨੂੰ ਵੀ ਕਦੀ ਕਿਤੇ ਬੈਕ ਕਰ ਲਈਦਾ ਆ। ਉਹਨਾਂ ਨੂੰ ਆਪਾਂ ਦੁੱਕੀਆਂ ਤਿੱਕੀਆਂ 'ਚ ਨਹੀਂ ਗਿਣਦੇ, ਸਿਰਫ ਬੋਲ ਬਾਣੀ ਤੋਂ ਪਤਾ ਲੱਗ ਜਾਂਦਾ ਬੰਦਾ ਕਿੰਨੇ ਕੁ ਪਾਣੀ ਵਿੱਚ ਆ। ਸਾਰਾ ਦਿਨ ਬੰਦੇ ਹੀ ਪਰਖੀਦੇ ਆ, ਠੀਕ ਹੈ ਨਾ? ਤੇ ਉਹ ਬੰਦਾ ਆਪਣੇ ਨਾਲ ਗੱਲਬਾਤ ਕਰਦਾ ਰਿਹਾ, ਬਾਅਦ ਵਿੱਚ ਛੱਡ ਗਿਆ। ਹੁਣ ਉਹਨੇ ਤਿੰਨਾਂ ਚਾਰਾਂ ਸਾਲਾਂ ਬਾਅਦ ਆਪਣਾ ਕਿਤੋਂ ਨੰਬਰ ਕੱਢ ਲਿਆ, ਉਹਦੇ ਫੋਨ ਦੇ ਵਿੱਚ ਹੀ ਐਡ ਸੀ, ਜਦੋਂ ਕਿ ਉਹਦੇ ਕੋਲੋਂ ਆਪਣਾ ਚੈਨਲ ਦਾ ਵੀ ਕੋਈ ਲਿੰਕ ਹੈ ਨਹੀਂ ਸੀਗਾ, ਠੀਕ ਹੈ। ਤੇ ਉਹ ਬੰਦੇ ਨੇ ਆਪਾਂ ਨੂੰ ਕੀਤਾ ਫੋਨ ਕਿ ਭਰਾ ਭੁੱਲ ਹੀ ਗਿਆ ਆ। ਮੈਂ ਕਿਹਾ ਨਹੀਂ ਭਰਾ, ਭੁੱਲੇ ਤੇ ਨਹੀਂ, ਨੰਬਰ ਤੇਰਾ ਐਡ ਆ, ਬਸ ਜ਼ਰੂਰੀ ਨਹੀਂ ਸਮਝਿਆ ਕਦੀ ਮੈਸੇਜ ਕਰਨਾ ਜਾਂ ਫੋਨ ਕਰਨਾ। ਤੇ ਕਹਿੰਦਾ ਆਪਾਂ ਨੂੰ ਕਬੂਤਰ ਚਾਹੀਦੇ ਆ, ਆਸੇ ਪਾਸਿਓਂ ਆਪਾਂ ਨੇ ਲਏ ਆ ਤੇ ਆਪਾਂ ਨੂੰ ਕਬੂਤਰ ਚਾਹੀਦੇ ਆ। ਮੈਂ ਕਿਹਾ ਠੀਕ ਆ ਭਰਾ, ਜਦੋਂ ਹੈਗੇ ਆ ਦੇਣ ਵਾਲੇ ਤਾਂ ਮੁੱਕਰਨ ਵਾਲੀ ਕੋਈ ਗੱਲ ਨਹੀਂ। ਮੈਂ ਕਿਹਾ ਦੇ ਦਿਆਂਗੇ। ਕਹਿੰਦਾ ਕਿੰਨੇ ਨੂੰ ਜੋੜਾ ਦੇਂਗਾ? ਮੈਂ ਕਿਹਾ ਚੱਲ ਆਪਣੀ ਸਾਂਝ ਪੁਰਾਣੀ ਆ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਪੰਜ ਹਜ਼ਾਰ ਨੂੰ ਜੋੜਾ ਦਿੱਤਾ ਸੀ ਫੌਜੀ ਭਰਾ ਨੂੰ, ਤੇ ਹੁਣ ਵੀ ਤੈਨੂੰ ਪੰਜ ਹਜ਼ਾਰ ਨੂੰ ਦੇ ਦਿਆਂਗਾ, ਠੀਕ ਹੈ ਨਾ? ਸਮਾਂ ਬੜਾ ਚੇਂਜ ਹੋਇਆ ਪੰਜਾਂ ਸਾਲਾਂ ਦੇ ਵਿੱਚ। ਆਪਾਂ ਬਹੁਤ ਮਹਿੰਗੇ ਕਬੂਤਰ ਲਿਆਂਦੇ, ਮੈਂ ਕਦੀ ਦੱਸਿਆ ਨਹੀਂ ਕਿਹੜੇ ਕਿਹੜੇ ਰੇਟ 'ਤੇ ਲਿਆਂਦੇ ਆ ਕਬੂਤਰ, ਠੀਕ ਹੈ ਨਾ? ਬਹੁਤ ਮਹਿੰਗੇ ਲਿਆਂਦੇ ਆ ਭਰਾਵੋ, ਸੰਤਾਲੀ ਸੰਤਾਲੀ ਹਜ਼ਾਰ ਨੂੰ ਵੀ ਜੋੜਾ ਲਿਆਂਦਾ ਆ। ਇੱਦਾਂ ਕਬੂਤਰ ਬਣਾਏ ਆ। ਹੁਣ ਆਪਣੇ ਕਿਸੇ ਭਰਾ ਨੇ ਲਿਆ ਆ ਜੋੜਾ, ਮੈਂ ਫੜ ਕੇ ਲੈ ਕੇ ਆਇਆ, ਸਤਾਰਾਂ ਹਜ਼ਾਰ ਰੁਪਏ ਦਾ ਜੋੜਾ ਲਿਆ, ਠੀਕ ਆ। ਉਹ ਬੰਦੇ ਨੂੰ ਮੈਂ ਕਿਹਾ ਕਿ ਪੰਜ ਹਜ਼ਾਰ ਨੂੰ ਜੋੜਾ ਦਊਂਗਾ। ਉਹਨੂੰ ਤਿੰਨ ਜੋੜਿਆਂ ਦੀ ਵੀਡੀਓ ਪਾਈ। ਉਹ ਕਹਿੰਦਾ ਗੁਰੂਆ ਤੂੰ ਤੇ ਪੈਸੇ ਹੀ ਬੜੇ ਮੰਗ ਲਏ। ਮੈਂ ਕਿਹਾ ਕੀ ਹੋਇਆ, ਪੰਜ ਹਜ਼ਾਰ ਨੂੰ ਮਹਿੰਗਾ ਆ? ਕਹਿੰਦਾ ਹਾਂ। ਉਹ ਮੈਂ ਕਿਹਾ ਭਰਾਵਾ ਇਹਦੇ ਵਿੱਚ ਕੀ ਮਹਿੰਗਾ ਆ? ਮੈਂ ਕਿਹਾ ਮੈਨੂੰ ਕੁਛ ਨਹੀਂ ਮਹਿੰਗਾ ਲੱਗਦਾ, ਤੈਨੂੰ ਜ਼ਰੂਰ ਲੱਗਦਾ ਹੋਊਗਾ, ਕਿਉਂਕਿ ਚਲੋ ਅੰਮ੍ਰਿਤਸਰ ਏਰੀਏ ਦੇ ਵਿੱਚ ਕੁਛ ਭਰਾਵਾਂ ਨੇ ਉੱਧਰਲੀ ਸਾਈਡ ਮਲਵਈ ਕਬੂਤਰ ਵੀ ਕਰ ਲਏ ਆ। ਚਲੋ ਕੁਛ ਵਧੀਆ ਖਿਡਾਰੀ ਹੈਗੇ ਆ ਚੰਗੇ ਜਿਨ੍ਹਾਂ ਦਾ ਨਾਮ ਹੈ, ਕੁਛ ਇਹੋ ਜਿਹੇ ਨਵੇਂ ਵੀਰ ਹੈਗੇ ਆ ਜਿਨ੍ਹਾਂ ਨੂੰ ਨਹੀਂ ਹਜੇ ਤੱਕ ਪਤਾ ਕਿ ਮਲਵਈਆਂ ਦਾ ਰੇਟ ਕੀ ਚੱਲਦਾ ਜਾਂ ਕਿੱਦਾਂ ਨਹੀਂ ਚੱਲਦਾ, ਹੈ ਨਾ? ਚਲੋ ਦੱਸਿਆ ਤਾਂ ਪਤਾ ਬੰਦੇ ਨੂੰ ਚੱਲ ਹੀ ਜਾਂਦਾ, ਜਦੋਂ ਬੰਦਾ ਗੱਲਬਾਤ ਕਰਦਾ ਆ, ਸਾਰਾ ਕੁਝ ਦੱਸਦਾ ਆ ਕਿ ਆਪਾਂ ਇੰਨੇ ਦੇ ਲਿਆਂਦੇ ਆ। ਅਗਲੇ ਬੰਦੇ ਨੂੰ ਸਮਝਣਾ ਵੀ ਪੈਂਦਾ ਹੈ ਗੱਲ ਨੂੰ। ਨੈੱਟ ਭਰਿਆ ਪਿਆ, ਯੂਟਿਊਬ ਭਰਿਆ ਪਿਆ ਆ, ਸੱਤ ਸੱਤ ਲੱਖ ਰੁਪਏ ਦਾ ਕਬੂਤਰ ਵਿਕਦਾ ਪਿਆ ਆ, ਕਿਹਨੂੰ ਨਹੀਂ ਪਤਾ ਹੈਗਾ, ਸਾਰਿਆਂ ਨੂੰ ਪਤਾ ਹੈਗਾ, ਹੈ ਨਾ? ਤੇ ਚਲੋ ਜਿਹਨਾਂ ਕੋਲ ਫੋਨ ਨਹੀਂ ਗੇ ਜਾਂ ਜਿਹੜੇ ਵਿਚਾਰੇ ਗਰੀਬ ਆ, ਘਰੋਂ ਜ਼ਿਆਦਾ ਕੰਮ ਕਾਰ ਕਰਦੇ ਆ, ਬਿਜੀ ਰਹਿੰਦੇ ਕੰਮ, ਨੈੱਟ ਬਹੁਤਾ ਨਹੀਂ ਚਲਾਉਂਦੇ, ਠੀਕ ਹੈ ਨਾ, ਉਹਨਾਂ ਦਾ ਮੰਨ ਲੈਂਦੇ ਕਿ ਉਹਨਾਂ ਨੂੰ ਨਹੀਂ ਪਤਾ। ਜ਼ਿਆਦਾਤਰ ਤਾਂ ਪਤਾ ਹੀ ਆ ਤਕਰੀਬਨ, ਠੀਕ ਹੈ ਨਾ? ਜੇ ਆਪਾਂ ਨੜਿਨਵੇਂ ਪਰਸੈਂਟ ਦੀ ਗੱਲ ਕਰ ਲਈਏ ਤਾਂ ਪਤਾ ਹੀ ਆ। ਉਹ ਭਰਾ ਨੇ ਕੀ ਕੀਤਾ, ਕਹਿੰਦਾ ਮਹਿੰਗੇ ਬਹੁਤ ਆ ਕਬੂਤਰ, ਤੇ ਕਹਿੰਦਾ ਗਿਫਟ ਕੀ ਦੇਂਗਾ ਨਾਲ? ਮੈਂ ਫੇਰ ਸੋਚੀ ਪੈ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਵੀਰੇ, ਮੈਂ ਕਿਹਾ ਯਾਰ ਤਿੰਨ ਜੋੜੇ ਪਾਏ ਆ, ਤੂੰ ਦੋਵਾਂ ਦੇ ਪੈਸੇ ਦੇ ਦੇਈਂ, ਇੱਕ ਤੇਰਾ ਗਿਫਟ ਹੀ ਆ, ਫਿਰ ਇੱਕ ਤੂੰ ਗਿਫਟ ਲੈ ਲਈ, ਕੋਈ ਗੱਲ ਨਹੀਂ, ਤਿੰਨੇ ਜੋੜੇ।
ਕਹਿੰਦਾ ਨਹੀਂ ਗੁਰੂਆ, ਬਹੁਤ ਮਹਿੰਗੇ ਦਿੰਨਾ। ਮੈਂ ਕਿਹਾ ਚੱਲ ਭਰਾ, ਕੋਈ ਗੱਲ ਨਹੀਂ, ਮਹਿੰਗੇ ਆ ਤੇ ਮੈਂ ਕਿਹਾ ਇਹ ਤੋਂ ਘੱਟ ਮੈਨੂੰ ਬਾਰਾਂ ਨਹੀਂ ਖਾਂਦੇ, ਠੀਕ ਹੈ ਨਾ? ਨਾਲ ਗਿਫਟ ਵੀ ਦੇਵਾਂ ਤੇ ਦਸ ਹਜ਼ਾਰ ਦੇ ਫੇਰ ਤੈਨੂੰ ਮਹਿੰਗੇ ਲੱਗਦੇ ਪਏ ਆ। ਤੇ ਮੈਂ ਫੋਨ ਕੱਟ ਦਿੱਤਾ। ਅਗਲੇ ਦਿਨ ਤਿੰਨਾਂ ਜਣਿਆਂ ਨੇ ਰਲ ਕੇ ਲੈਣੇ ਸੀ, ਚਾਚੇ ਤਾਏ ਦੇ ਮੁੰਡਿਆਂ ਨੇ। ਸੁਣਦੇ ਰਹੋ ਮੇਰੇ ਵੀਰ ਭਰਾ, ਬੰਦੇ ਕਿੱਥੋਂ ਤੱਕ ਗਿਰਦੇ ਆ। ਤਿੰਨਾਂ ਬੰਦਿਆਂ ਨੇ ਰਲ ਕੇ ਲੈਣੇ ਸੀਗੇ ਤੇ ਉਹਨੇ ਕੀ ਕੀਤਾ, ਮੈਨੂੰ ਫੋਨ ਕਰ ਦਿੱਤਾ ਕਿ ਆਪਾਂ ਸਲਾਹ ਕੀਤੀ ਆ ਤਿੰਨਾਂ ਜਣਿਆਂ ਨੇ ਕਿ ਤੈਨੂੰ ਰੁਪਈਆ ਦੇਣਾ ਆ ਪੰਜ ਹਜ਼ਾਰ ਤਿੰਨਾਂ ਜੋੜਿਆਂ ਦਾ। ਮੈਂ ਕਿਹਾ ਬਹੁਤ ਸਿਆਣਾ ਆ ਭਰਾ ਤੂੰ। ਮੈਂ ਕਿਹਾ ਮੇਰੇ ਕੋਲ ਦਾਣਾ ਖਾਂਦੇ ਨਾ ਖਾਣ ਦੇ, ਰਹਿਣ ਤੇ ਮੈਂ ਨਹੀਂ ਦੇਣੇ। ਮੈਂ ਕਿਹਾ ਮੇਰੇ ਘਰੋਂ ਵਿਕਦੇ ਆ ਕਬੂਤਰ ਬੰਦੇ ਪਾਣੀਪਤ, ਗੜਗਾਉਂ, ਉੱਤਰਾਖੰਡ, ਹਰਿਆਣਾ, ਯੂਪੀ ਹੈ, ਇਹ ਤੇ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਹੋ ਗਈਆਂ, ਇੱਥੇ ਤੱਕ ਆਪਣੇ ਕਬੂਤਰ ਗਏ ਆ, ਠੀਕ ਹੈ ਨਾ? ਬੰਦੇ ਘਰੋਂ ਲੈ ਕੇ ਜਾਂਦੇ ਆ, ਜਿਨ੍ਹਾਂ ਨੂੰ ਪਤਾ ਆ ਚੰਗੇ ਆ ਕਬੂਤਰ, ਉਹ ਘਰੋਂ ਆ ਕੇ ਲੈ ਕੇ ਜਾਂਦੇ ਆ ਕਬੂਤਰ। ਮੈਨੂੰ ਤਾਂ ਕਿਤੇ ਦੇਣ ਜਾਣ ਦੀ ਲੋੜ ਹੀ ਨਹੀਂ। ਮੈਨੂੰ ਕਹਿੰਦਾ ਮੈਨੂੰ ਅੰਮ੍ਰਿਤਸਰ ਤੱਕ ਫੜਾ ਕੇ ਜਾ ਕਬੂਤਰ। ਤੇ ਉਹ ਵੀ ਤੁਹਾਨੂੰ ਪੂਰੀ ਗੱਲ ਦੱਸਦਾ ਆ। ਕਹਿੰਦਾ ਕਿ ਤੈਨੂੰ ਰੁਪਈਆ ਦੇਣਾ ਪੰਜ ਹਜ਼ਾਰ। ਮੈਂ ਕਿਹਾ ਯਾਰ ਹੱਦ ਹੋ ਗਈ, ਮੈਂ ਕਿਹਾ ਮੈਂ ਨਹੀਂ ਦੇਣੇ। ਮੈਂ ਫੋਨ ਕੱਟ ਦਿੱਤਾ। ਅਗਲੇ ਦਿਨ ਫੇਰ ਫੋਨ ਕਰਤਾ, ਜਿਉਂ ਸਿਰ ਖਾਂਦਾ ਰਿਹਾ ਹਫ਼ਤਾ ਇੱਕ। ਮੈਂ ਅੱਕ ਕੇ ਉਹਨੂੰ ਕਹਿ ਤਾ, ਮੈਂ ਕਿਹਾ ਭਰਾਵਾ, ਕਹਿੰਦਾ ਹੁਣ ਤੇ ਕੋ ਮੇਰਾ ਨਾ ਇੱਕ ਜੋੜਾ ਸੇਲ ਹੋ ਗਿਆ। ਜਦੋਂ ਤੋਂ ਮੈਂ ਫੋਨ ਕੱਟਿਆ ਤੋਂ ਅਗਲੇ ਦਿਨ ਮੇਰਾ ਇੱਕ ਜੋੜਾ, ਜਿਹੜੇ ਤਿੰਨ ਜੋੜੇ ਇਹਨੂੰ ਪਾਏ ਸੀ ਉਹਨਾਂ ਵਿੱਚੋਂ ਇੱਕ ਜੋੜਾ ਸੇਲ ਹੋ ਗਿਆ। ਇਹਨੇ ਫੇਰ ਫੋਨ ਕੀਤਾ। ਮੈਂ ਕਿਹਾ ਭਰਾ, ਮੇਰਾ ਇੱਕ ਜੋੜਾ ਵਿੱਚੋਂ ਉਹਨਾਂ ਦਾ ਸੇਲ ਹੋ ਗਿਆ ਆ, ਠੀਕ ਹੈ ਨਾ, ਤੇ ਵਧੀਆ ਰੇਟ ਤੇ ਤੁਰ ਗਿਆ ਆ, ਤੇ ਮੈਂ ਨਹੀਂ ਹੁਣ ਤੈਨੂੰ ਦੇ ਸਕਦਾ ਉਹ ਵਾਲਾ ਜੋੜਾ ਜਿਹੜਾ ਗਿਫਟ ਦਿੰਨਾ ਸੀਗਾ। ਕਹਿੰਦਾ ਚੱਲ ਕੋਈ ਗੱਲ ਨਹੀਂ, ਉਹ ਮੈਨੂੰ ਪਸੰਦ ਬੜਾ ਸੀ ਜੋੜਾ, ਚੱਲ ਕੋਈ ਨਹੀਂ, ਤੂੰ ਆਹ ਦੋਵਾਂ ਦਾ ਦੱਸ ਕੀ ਲੈਣਾ ਆ। ਮੈਂ ਕਿਹਾ ਦੋਵਾਂ ਦਾ ਛੇ ਹਜ਼ਾਰ ਹੀ ਲੈਣਾ ਆ। ਛੇ ਹਜ਼ਾਰ ਕਹਿ ਦਿੱਤਾ ਸੀ ਇਹਨੂੰ ਮੈਂ ਲਾਸਟ, ਠੀਕ ਹੈ ਨਾ? ਉੱਦਾਂ ਦਸ ਹਜ਼ਾਰ ਲੈਣਾ ਸੀਗਾ, ਬਾਅਦ 'ਚ ਇਹਦੇ ਨਾਲ ਗੱਲ ਹੋਈ ਸੀ, ਇਹਨੂੰ ਮੈਂ ਕਿਹਾ ਸੀਗਾ ਕਿ ਮੈਂ ਛੇ ਹਜ਼ਾਰ ਰੁਪਏ ਵਿੱਚ ਛੱਡ ਦਿਆਂਗਾ। ਇਹ ਕਹਿੰਦਾ ਸੀ ਪੰਜ ਹੀ ਦੇਣਾ। ਮੈਂ ਕਿਹਾ ਨਹੀਂ, ਮੈਂ ਛੇ ਹਜ਼ਾਰ ਲੈਣਾ। ਫਿਰ ਬਾਅਦ ਵਿੱਚ ਮੈਨੂੰ ਚਾਰ ਹਜ਼ਾਰ ਰੁਪਈਆ ਦੇ। ਮੈਂ ਕਿਹਾ ਮੈਂ ਛੇ ਹੀ ਲੈਣਾ, ਮੈਂ ਉਹ ਤੋਂ ਘੱਟ ਨਹੀਂ ਗੇ ਲੈਣੇ ਪੈਸੇ, ਠੀਕ ਹੈ ਨਾ? ਇਹ ਨਹੀਂ ਮੰਨਿਆ। ਲੈ ਜੀ ਫੇਰ ਫੋਨ ਤੇ ਫੋਨ, ਗੁਰੂਆ ਬਣਿਆ ਨਹੀਂ ਕੋਈ ਇਰਾਦਾ, ਕਿੱਦਾਂ ਕਰਨੀ ਆ? ਉਹ ਮੈਂ ਥੋੜ੍ਹਾ ਝੋਨੇ 'ਚ ਬਿਜੀ ਹੋਣ ਕਰਕੇ ਮੇਰੀ ਦੌੜ ਭਜਾਈ ਹੋਰ ਬੜੀ ਸੀ, ਮੈਂ ਮੰਦਾ ਚੰਗਾ ਇਹਨੂੰ ਬੋਲਣਾ ਨਹੀਂ ਸੀ ਚਾਹੁੰਦਾ, ਠੀਕ ਹੈ ਨਾ? ਪੁਰਾਣੀ ਸਾਂਝ ਸੀ, ਚਲੋ ਗੱਲਬਾਤ ਕਰਦੇ ਸੀਗੇ। ਤੇ ਮੈਂ ਕਿਹਾ ਭਰਾ ਚੁੱਕ, ਮੈਂ ਅੱਕ ਕੇ ਇਹਨੂੰ ਕਿਹਾ ਕਿ ਲੈ ਲਾ ਭਰਾ ਤੂੰ ਚਾਰ ਹਜ਼ਾਰ ਦੇ ਲੈ ਲਾ, ਕੰਮ ਮੁਕਾ, ਮੈਂ ਕਿਹਾ, ਠੀਕ ਹੈ ਨਾ? ਹੁਣ ਤੂੰ ਲੈਣੇ ਤੇ ਹੈਗੇ, ਮਗਰ ਹੀ ਪੈ ਗਿਆ ਤੂੰ, ਕੀ ਕਵੇ ਤੈਨੂੰ, ਇੰਨੀ ਵਾਰੀ ਜਵਾਬ ਦੇ ਦਿੱਤਾ, ਫੋਨ ਕੱਟ ਦਿੱਤਾ ਗੁੱਸੇ ਵਿੱਚ ਕਿੰਨੀ ਵਾਰੀ, ਤੇ ਤੂੰ ਫੇਰ ਫੋਨ ਕਰ ਦਿੰਦਾ ਬੇਸ਼ਰਮਾਂ ਵਾਂਗੂ। ਚਲੋ ਖੈਰ, ਕਬੂਤਰ ਇਹਨੇ ਚਾਰ ਹਜ਼ਾਰ ਰੁਪਈਆ ਜਿੱਦਾਂ ਪਾਇਆ ਤੇ ਮੈਂ ਇਹਨੂੰ ਕਿਹਾ ਕਿ ਮੈਂ ਤੇਰੇ ਜੋੜੇ ਭੇਜ ਦਿੰਦਾ। ਕਹਿੰਦਾ ਮੈਨੂੰ ਨਾ ਇੱਕ ਅੱਧੇ ਹੋਰ ਜੋੜੇ ਦੀ ਫੋਟੋ ਪਾ, ਸ਼ਾਇਦ ਮੈਂ ਹੋਰ ਵੀ ਕੋਈ ਲੈਣਾ ਹੋਵੇ ਜੋੜਾ ਇਹਨਾਂ ਇਹਨਾਂ ਵਿੱਚੋਂ ਇੱਕ ਜੋੜਾ ਛੱਡ ਕੇ। ਮੈਂ ਕਿਹਾ ਹੱਦ ਆ, ਮੈਂ ਕਿਹਾ ਮੈਂ ਬਿਲਕੁਲ ਹੀ ਮਸਾਂ ਤੇ ਮੈਂ ਕਿਹਾ ਮੰਨਿਆ, ਤੇ ਤੂੰ ਨਾਲ ਹੀ ਫੇਰ ਕਹਿ ਦਿੱਤਾ ਕਿ ਮੈਂ ਜੋੜਾ ਹੋਰ ਲੈਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਸਵੇਰ ਨੂੰ ਇਹਨੇ ਤੜਕੇ ਫੋਨ ਕਰ ਦਿੱਤਾ ਕਬੂਤਰ ਭੇਜਣ ਤੋਂ ਪਹਿਲਾਂ ਬੱਸੇ, ਮੈਨੂੰ ਕਹਿੰਦਾ ਕਿ ਤੂੰ ਬੱਸ ਤੇ ਫੜਾਉਣ ਆਪ ਆ ਅੰਮ੍ਰਿਤਸਰ। ਦੋ ਹਜ਼ਾਰ ਰੁਪਏ ਨੂੰ ਜੋੜਾ ਲਿਆ ਇਹਨੇ ਮੇਰੇ ਕੋਲੋਂ। ਕਹਿੰਦਾ ਅੰਮ੍ਰਿਤਸਰ ਮੈਨੂੰ ਆਪ ਫੜਾਉਣ ਆ ਕਬੂਤਰ, ਤੇ ਜੇ ਤੇਰਾ ਸੌ ਰੁਪਈਆ ਕਿਰਾਇਆ ਲੱਗੂ ਤੈਨੂੰ ਪੰਜਾਹ ਰੁਪਏ ਦਊਂਗਾ, ਤੇ ਜੇ ਦੋ ਸੌ ਲੱਗੂਗਾ ਤਾਂ ਤੈਨੂੰ ਸੌ ਰੁਪਈਆ ਦਊਂਗਾ। ਮੈਂ ਕਿਹਾ ਸਿਆਣਾ ਬੜਾ ਤੂੰ, ਚਾਰ ਪੰਜ ਸੌ ਤਾਂ ਮੈਂ ਕਿਹਾ ਕਬੂਤਰ ਰੋਜ਼ ਦਾਣਾ ਹੀ ਖਾਂਦੇ ਆ, ਤੇ ਤੇਰੇ ਕੋਲ ਮੈਂ ਕਿਹਾ ਸੌ ਪੰਜਾਹ ਲੈਣ ਆਉਣਾ ਉੱਥੇ ਮੈਂ। ਮੈਂ ਕਿਹੜੀਆਂ ਗੱਲਾਂ ਗਿਰੀਆਂ ਜੀਆਂ ਕਰਨ ਡਿਆ, ਦਸ ਪੰਦਰਾਂ ਕਿੱਲੇ ਦਾ ਮਾਲਕ ਉਹ, ਹੈਂ, ਸਾਢੇ ਛੇ ਸੱਤ ਫੁੱਟ ਉਹਦਾ ਕੱਦ ਤੇ ਬੰਦਾ ਬਿਲਕੁਲ ਹੀ ਜ਼ੀਰੋ, ਖਤਮ ਹੀ ਬਿਲਕੁਲ ਹੀ, ਠੀਕ ਆ। ਤੇ ਮੁੜ ਕੇ ਚਲੋ ਜੀ ਉਹਨੂੰ ਦੂਜਾ ਜੋੜਾ ਦਿਖਾਇਆ, ਕਹਿੰਦਾ ਨਹੀਂ ਇਹ ਨਹੀਂ ਪਸੰਦ ਹੈਗਾ ਮੈਨੂੰ, ਤੂੰ ਉਹੀ ਦੋ ਭੇਜ ਦੇ। ਲਓ ਜੀ ਬੱਸੇ ਭੇਜ ਤੇ, ਇਹਨੂੰ ਯਕੀਨ ਨਹੀਂ ਸੀ ਬੱਸੇ ਪਹੁੰਚ ਜਾਂਦੇ। ਮੈਂ ਕਿਹਾ ਤੇਰੇ ਕੋਲ ਕਬੂਤਰ ਪਹੁੰਚਣਗੇ, ਮੇਰੀ ਗਰੰਟੀ ਆ, ਠੀਕ ਆ ਨਾ। ਮੈਂ ਕਿਹਾ ਬਹੁਤਾ ਤੰਗ ਨਾ ਕਰ ਭਰਾ, ਜੇ ਮੈਂ ਚੀਜ਼ ਦੇਣ ਲੱਗਾ ਨਾ ਚੁੱਪ ਕਰਕੇ ਲੈ ਲਾ। ਲਓ ਜੀ ਇਹਨੂੰ ਬੱਸ ਦਾ ਟਾਈਮ ਦੱਸਤਾ, ਟਿਕਾਣਾ ਦੱਸਤਾ, ਬੱਸ ਪਹੁੰਚ ਗਈ। ਇਹਨੂੰ ਕਬੂਤਰ ਪਸੰਦ ਆਏ ਜਦੋਂ ਇਹਨੇ ਡੱਬਾ ਉੱਥੇ ਦੇਖਿਆ ਬੱਸ ਸਟੈਂਡ 'ਤੇ, ਘਰੇ ਲੈ ਗਿਆ। ਘਰੇ ਕਹਿੰਦਾ ਕਬੂਤਰ ਵੀਰੇ ਉਹੀ ਆ। ਮੈਂ ਕਿਹਾ ਹੋਰ ਤਾਂ ਨਹੀਂ ਕੋਈ ਕਬੂਤਰ ਆਇਆ? ਕਹਿੰਦਾ ਉਹੀ ਆ ਜਿਹੜੇ ਮੰਗੇ ਸੀਗੇ। ਮੈਂ ਕਿਹਾ ਠੀਕ ਆ। ਸ਼ਾਮਾਂ ਨੂੰ ਉਹਦੇ ਉਸਤਾਦ ਨੇ ਇਹਨੂੰ ਉਂਗਲ ਦੇ ਦਿੱਤੀ, ਪਤਾ ਨਵਾਂ ਉਸਤਾਦ ਬਣਾਇਆ ਕੋਈ ਦਸ ਹਜ਼ਾਰ ਰੁਪਏ ਦੇ ਵਿੱਚ। ਮੈਂ ਕਿਹਾ ਉਹ ਵੀ ਉਸਤਾਦ ਹੀ ਆ। ਤੇ ਕਹਿੰਦਾ ਕਿ ਉਸਤਾਦ ਇਹਨੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਸੀਗੀ ਕਿ ਮੇਰਾ ਉਸਤਾਦ ਮੇਰੇ ਸਾਰੇ ਕਬੂਤਰ ਨਿੰਦ ਗਿਆ, ਮੇਰੇ ਕੋਲ ਚਾਲੀ ਤਰਤਾਲੀ ਕਬੂਤਰ ਆ, ਉਹਨਾਂ ਵਿੱਚੋਂ ਤਿੰਨ ਕਬੂਤਰ ਹੀ ਮੇਰੇ ਪਾਸ ਕੀਤੇ ਇਹਨੇ ਉਸਤਾਦ ਮੇਰੇ ਨੇ, ਤੇ ਬਾਕੀ ਮੇਰੇ ਕਬੂਤਰ ਕਹਿੰਦਾ ਉਹਨੇ ਨਿੰਦ ਦਿੱਤੇ। ਕਹਿੰਦਾ ਜਦੋਂ ਕਿ ਉਹਨਾਂ ਦੇ ਬੱਚੇ ਬਹੁਤ ਉੱਡਦੇ ਆ, ਤੇ ਮੈਂ ਕਿੱਦਾਂ ਕਹਦਾ ਕਿ ਮੇਰੇ ਕਬੂਤਰ ਮਾੜੇ ਆ। ਕਹਿੰਦਾ ਉਸਤਾਦ ਮੇਰਾ ਚਾਹੁੰਦਾ ਆ ਕਿ ਇਹ ਮੇਰੇ ਕੋਲੋਂ ਜੋੜੇ ਲਵੇ ਮੁੱਲ, ਆਸੇ ਪਾਸੇ ਨਾ ਲਵੇ, ਤੇ ਮੈਨੂੰ ਕਹਿੰਦਾ ਮੈਂ ਉਹਦੇ ਕੋਲੋਂ ਲੈਣੇ ਨਹੀਂ, ਮੈਂ ਤਾਂ ਕਰਕੇ ਤੇਰੇ ਕੋਲੋਂ ਲੈਣ ਲੱਗਾ। ਚਲੋ ਜੀ ਜਦੋਂ ਮੇਰੇ ਕਬੂਤਰ ਤੁਰ ਗਏ ਤੇ ਉਸਤਾਦ ਨੇ ਇਹਦਾ ਜੋੜਾ ਨਿੰਦ ਦਿੱਤਾ ਜਿਹੜਾ ਮੈਂ ਭੇਜਿਆ ਇੱਕ, ਠੀਕ ਆ। ਉਹ ਕਬੂਤਰ ਦਿਖਾਉਣਾ ਤੁਹਾਨੂੰ ਮੈਂ ਇੱਥੇ, ਕਬੂਤਰ ਵਾਪਸ ਕਰ ਦਿੱਤੇ ਇਹਨੇ ਕਬੂਤਰ। ਤੁਹਾਨੂੰ ਮੈਂ ਦੱਸਦਾ ਚੱਕਰ ਕੀ ਪਿਆ ਉਹ ਕਬੂਤਰ ਦੀ, ਬਾਅਦ 'ਚ ਤੁਹਾਨੂੰ ਮੈਂ ਦਿਖਾਉਣਾ ਉਹ ਕੀ ਕੀ ਸਟੋਰੀ ਸੀ, ਕਿੱਦਾਂ ਦੇ ਕਬੂਤਰ ਆ ਉਹ ਵਾਲੇ। ਤੇ ਇਹਨੇ ਕੀ ਕੀਤਾ, ਉਸਤਾਦ ਨੇ ਨਿੰਦ ਦਿੱਤਾ ਤੇ ਮੈਂ ਖਾਦ ਲੱਦੀ ਆਉਂਦਿਆਂ ਸ਼ਾਮਾਂ ਨੂੰ, ਤੇ ਮੇਰਾ ਇੰਜਣ ਚੱਲਦਾ ਸੀਗਾ, ਹਨੇਰਾ ਹੋ ਗਿਆ ਤੇ ਮੈਨੂੰ ਕਾਹਲੀ ਸੀਗੀ ਕਿ ਉੱਧਰ ਕੋਈ ਨਾ ਪਟਾ ਪੁਟਾ ਨਾ ਟੁੱਟ ਜਾਵੇ, ਇੰਜਣ ਇਕੱਲਾ ਹੀ ਚੱਲਦਾ ਪਿਆ, ਉੱਥੇ ਕੋਈ ਬੰਦਾ ਹੈ ਨਹੀਂ ਲਾਗੇ। ਤੇ ਇਹ ਫੋਨ ਕਰਨ ਲੱਗ ਪਿਆ ਮੈਨੂੰ। ਮੈਂ ਖਾਦ ਦੇ ਦੋ ਬੋਰੇ ਖਾਦ ਦੇ ਦੋ ਬੋਰੇ ਮੋਟਰਸਾਈਕਲ 'ਤੇ ਲੱਦੇ, ਅੱਗੇ ਇੱਕ ਥੈਲੀ ਰੱਖੀ, ਮੇਰੇ ਕੋਲ ਹੱਥ ਨਾ ਪਵੇ ਫੋਨ ਚੱਕਣ ਵਾਸਤੇ ਕਿ ਮੈਂ ਕਿੱਦਾਂ ਚੱਕਾਂ। ਇਹ ਬਾਰ-ਬਾਰ ਦੇ ਫੋਨ 'ਤੇ ਫੋਨ। ਮੈਂ ਘਰੇ ਆਇਆ, ਮੈਨੂੰ ਇਹ ਸੀ ਕਿ ਪਟਾ ਨਾ ਟੁੱਟ ਗਿਆ ਹੋਵੇ ਇੰਜਣ ਦਾ, ਕੋਈ ਫੋਨ ਨਾ ਕਰਦਾ ਹੋਵੇ। ਮੈਂ ਘਰ ਆ ਕੇ ਦੇਖਿਆ ਤੇ ਇਹਦਾ ਫੋਨ। ਉਹ ਮੈਂ ਕਿਹਾ ਭਰਾ ਕੀ ਗੱਲ ਹੋ ਗਈ ਆ, ਇੰਨਾ ਫੋਨ? ਮੈਂ ਕਿਹਾ। ਉਹ ਕਹਿੰਦਾ ਗੁਰੂਆ ਤੂੰ ਇੱਕ ਜੋੜਾ ਆਪਣਾ ਵਾਪਸ ਕਰ। ਉਹ ਮੈਂ ਕਿਹਾ ਹੱਦ ਆ ਭਰਾਵਾ, ਤੂੰ ਹਫ਼ਤਾ ਮੈਂ ਕਿਹਾ ਖੱਜਲ ਕਰਕੇ ਜੇ ਤੈਨੂੰ ਹੋਰ ਕਬੂਤਰ ਆਏ ਤਾਂ ਗੱਲ ਕਰ। ਕਹਿੰਦਾ ਨਹੀਂ ਉਹ ਉਸਤਾਦ ਕਹਿੰਦਾ ਉਹ ਜੋੜਾ ਨਹੀਂ ਤੇਰਾ ਚੰਗਾ। ਮੈਂ ਕਿਹਾ ਉਸਤਾਦ ਨੂੰ ਪਹਿਲਾਂ ਨਹੀਂ ਵੀਡੀਓ ਦਿਖਾਈ ਸੀਗੀ? ਕਹਿੰਦਾ ਨਹੀਂ ਮੈਂ ਪਹਿਲਾਂ ਨਹੀਂ ਦਿਖਾਉਂਦਾ ਹੁੰਦਾ, ਬਾਅਦ ਦਿਖਾਉਂਦਾ ਹੁੰਦਾ। ਤੇ ਮੈਂ ਕਿਹਾ ਫਿਰ ਮੇਰਾ ਕੀ ਕਸੂਰ ਹੈ ਇਹਦੇ ਵਿੱਚ, ਤੂੰ ਪਹਿਲਾਂ ਦਿਖਾਉਣੀ ਸੀ ਨਾ ਉਹਨੂੰ। ਚਲੋ ਖੈਰ ਮੈਂ ਇਹਨਾਂ ਵਾਪਸ ਕੀਤੇ ਸੀ, ਜੇ ਬੱਚੇ ਨਾ ਉੱਡੇ ਤਾਂ ਮੈਂ ਕਬੂਤਰ ਵਾਪਸ ਲਊਂਗਾ ਆਪਣੇ, ਠੀਕ ਹੈ ਨਾ, ਕਿਉਂਕਿ ਇਹ ਲੀਚੜ ਦਾ ਮੈਨੂੰ ਚੰਗੀ ਤਰ੍ਹਾਂ ਨਾਲ ਪਤਾ ਸੀਗਾ ਬੰਦਾ ਕਿੱਦਾਂ ਦਾ ਆ, ਇਹ ਮਗਰ ਹੀ ਪੈ ਜਾਂਦਾ ਜੂਆਂ ਵਾਂਗੂ। ਤੇ ਚੱਲ ਕੋਈ ਨਹੀਂ, ਮੈਂ ਕਿਹਾ ਮੈਨੂੰ ਤਾਂ ਆਪਣੇ ਕਬੂਤਰਾਂ ਦਾ ਸਾਨੂੰ ਪਤਾ ਹੀ ਆ ਉੱਡਣੇ ਉੱਡਣੇ। ਤੇ ਪਰ ਇਹਨੂੰ ਮੈਂ ਇੱਕ ਗੱਲ ਕਹਿ ਤੀ, ਮੈਂ ਕਿਹਾ ਲੱਲੂ ਨਹੀਂ ਪਾਉਣਾ ਕਬੂਤਰਾਂ ਨੂੰ, ਲੱਲੂ ਆ ਜਿਆ ਨਹੀਂ ਤਾਂ ਲੱਲੂ ਹੀ ਲੱਗਣੇ ਆ, ਠੀਕ ਹੈ ਨਾ। ਇਹ ਲੱਲੂ ਪਾਉਂਦਾ ਸੀ ਕਬੂਤਰਾਂ ਨੂੰ, ਉਹ ਜਿਹਨੂੰ ਕਹਿੰਦੇ ਸਿੱਟੀ ਕਹਿੰਦੇ ਆ, ਕਣਕ ਦੇ ਵਿੱਚ ਹੁੰਦੀ, ਇਹ ਲੱਲੂ ਕਹਿੰਦੇ ਆ। ਚਲੋ ਜੀ ਉਹ ਪਾਉਂਦਾ ਕਬੂਤਰਾਂ ਨੂੰ, ਮੈਂ ਕਿਹਾ ਉਹਦੇ ਨਾਲ ਨਹੀਂ ਕਬੂਤਰ ਉੱਡਣੇ, ਖੁਰਾਕ ਪਾਉਣੀ ਪੈਣੀ ਕਬੂਤਰਾਂ ਨੂੰ। ਤੇ ਇਹਨੇ ਕੀ ਕੀਤਾ, ਮੈਨੂੰ ਕਹਿੰਦਾ ਵਾਪਸ ਕਰਨਾ ਜੋੜਾ।
ਮੈਂ ਕਿਹਾ ਫਿਰ ਮੈਂ ਇੱਕ ਨਹੀਂ ਲੈਣਾ, ਮੈਂ ਦੋਵੇਂ ਲੈਣੇ ਵਾਪਸ। ਕਹਿੰਦਾ ਨਹੀਂ, ਦੂਜਾ ਤੇ ਬਹੁਤ ਲੋਕਾਂ ਨੇ ਕਿਹਾ ਚੰਗਾ ਆ। ਮੈਂ ਕਿਹਾ ਭਾਊ, ਮੇਰੇ ਵੱਲੋਂ ਦੋਵੇਂ ਹੀ ਚੰਗੇ ਆ, ਪਰ ਮੈਂ ਦੋਵੇਂ ਵਾਪਸ ਲੈਣੇ ਆ, ਪਰ ਪੈਸੇ ਮੇਰੇ ਕੋਲ ਹੁਣ ਹੈ ਨਹੀਂ ਗੇ, ਠੀਕ ਹੈ ਨਾ? ਪੈਸੇ ਤੈਨੂੰ ਮਿਲ ਜਾਂਦੇ ਆ ਦੋ ਚਾਰ ਦਿਨ ਦੇ ਵਿੱਚ, ਰੁਕ ਕੇ ਮਿਲ ਜਾਣਗੇ, ਤੇ ਇਹ ਗੱਲ ਤੇ ਹੁਣ ਟਿਕਿਆ ਰਹੀਂ। ਤੇ ਇਹਨੇ ਅਗਲੇ ਦਿਨ ਫੇਰ ਫੋਨ ਕਰਤਾ, ਕਿੱਦਾਂ ਪੈਸੇ ਹੋਏ ਨਹੀਂ? ਕਹਿੰਦਾ। ਮੈਂ ਕਿਹਾ ਭਰਾਵਾ, ਪੈਸੇ ਨਹੀਂ ਹਜੇ ਤੱਕ ਹੋਏ। ਮੈਂ ਕਿਹਾ ਜੇ ਤੈਨੂੰ ਬਹੁਤੀ ਕਾਹਲੀ ਆ ਨਾ, ਮੈਂ ਕਿਹਾ ਤੂੰ ਇੱਕ ਜੋੜਾ ਭੇਜ ਦੇ, ਤੈਨੂੰ ਹੋਰ ਜੋੜਾ ਭੇਜ ਦਿੰਦਾ ਆ। ਇੰਨਾ ਮੈਂ ਕਿਹਾ ਤੇਰੇ ਲਈ ਮੈਂ ਖੇਚਲ ਕਰ ਸਕਦਾ ਆ ਕਿ ਮੈਂ ਸੱਤ ਕਿਲੋਮੀਟਰ ਫੇਰ ਫੜਾ ਕੇ ਆ ਸਕਦਾ ਕਬੂਤਰ ਤੇਰੇ ਬੱਸ ਸਟੈਂਡ ਦੇ ਉੱਪਰ, ਤੇ ਦੋ ਸੌ ਰੁਪਈਆ ਕੋਲੋਂ ਕਿਰਾਇਆ ਲਾ ਸਕਦਾ। ਮੈਂ ਘਰੋਂ ਦੇ ਕੇ ਕਬੂਤਰ ਤੈਨੂੰ ਫਸ ਗਿਆ ਭਰਾਵੋ, ਠੀਕ ਆ। ਮੈਂ ਜਿੰਨਾ ਦਬਿਆ ਜਾਵਾਂ, ਮੈਂ ਦੱਬਦਾ ਹੁੰਨਾ ਪਹਿਲਾਂ, ਜਿੰਨਾ ਦਬਿਆ ਜਾਵਾਂ ਕਿ ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਕਰ ਲੈਣ ਦੇ, ਕਰ ਲੈਣ ਦੇ ਯਾਰ, ਹੁੰਦਾ ਪਿਆ ਜੋ ਹੋ ਲੈਣ ਦੇ, ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਗਾ। ਮੈਂ ਐਂਡਲੇ ਟਾਈਮ ਤੱਕ ਦੱਬਦਾ ਹੀ ਰਹਿੰਦਾ ਹੁੰਦਾ, ਠੀਕ ਆ। ਤੇ ਮੈਂ ਇਹਨੂੰ ਇਹ ਵੀ ਆਫਰ ਦਿੱਤਾ, ਇਹ ਕਹਿੰਦਾ ਚੱਲ ਠੀਕ ਆ। ਮੈਂ ਕਿਹਾ ਜਿਹੜੇ ਜੋੜੇ ਦਿਖਾਏ ਸੀ ਉਹਨਾਂ ਵਿੱਚੋਂ ਭੇਜਦਾ। ਕਹਿੰਦਾ ਨਹੀਂ, ਹੋਰ ਮੈਨੂੰ ਨਵਾਂ ਜੋੜਾ ਦਿਖਾ। ਮੈਂ ਕਿਹਾ ਡੀਸੀ ਦਾ ਪੁੱਤ ਨਾ ਤੂੰ, ਹੋਰ ਜੋੜਾ ਨਵਾਂ ਦਿਖਾ ਤੈਨੂੰ, ਠੀਕ ਆ। ਤੇ ਇਹਨੇ ਕੀ ਕੀਤਾ ਬਾਅਦ ਵਿੱਚ ਮੈਨੂੰ ਕਹਿੰਦਾ ਗੁਰੂਆ, ਛੇ ਮਹੀਨਿਆਂ ਨੂੰ ਬੱਚੇ ਨਾ ਉੱਡੇ ਤੇ ਫੇਰ ਤੂੰ ਕਹਿੰਦਾ ਇਹੀ ਕੁਛ ਕੁੱਤ ਕਲੇਸ਼ ਰੱਖਣਾ ਆ, ਤੇ ਤੂੰ ਨਾ ਆਪਣੇ ਕਬੂਤਰ ਹੀ ਵਾਪਸ ਕਰ। ਫੇਰ ਹੀ ਫੇਰ ਮੈਂ ਗਾਲ ਰੀਝ ਨਾਲ ਚੰਗੀ ਤਰ੍ਹਾਂ ਨਾਲ ਮੈਂ ਕਿਹਾ ਤੂੰ ਇਹ ਗੱਲ ਖਿਆਲ ਚੋਂ ਕੱਢ ਦੇ ਕਿ ਮੈਨੂੰ ਕਹਿੰਦਾ ਸੀਗਾ ਕਿ ਅਸੀਂ ਜਿੱਥੇ ਖੜ੍ਹ ਜਾਈਏ ਅਸੀਂ ਸਿਰ ਲਥਾ ਦਈਦਾ ਆ। ਮੈਂ ਕਿਹਾ ਹੁਣ ਤੂੰ ਸਿਰ ਲਥਾ ਕੇ ਦਿਖਾ, ਤੈਨੂੰ ਬਲੋਕ ਲੱਗਾ ਈ ਮੈਂ ਕਰਨ। ਜੇ ਤੇਰੇ ਤੇ ਜੁਰਤ ਆ ਨਾ, ਮੈਂ ਕਿਹਾ ਤੂੰ ਮੋੜ ਕੇ ਦਿਖਾਈ ਕਬੂਤਰ, ਤੇ ਜੋ ਤੂੰ ਕਰਨਾ ਮੈਂ ਕਿਹਾ ਜਾ ਕਰ ਲਾ। ਮੈਂ ਨਾਲ ਹੀ ਬਲੋਕ ਕਰ ਦਿੱਤਾ ਤੇ ਮੈਂ ਕਿਹਾ ਮੈਨੂੰ ਦੂਜੇ ਤੀਜੇ ਨੰਬਰ ਤੋਂ ਤੇਰਾ ਫੋਨ ਨਹੀਂ ਆਉਣਾ ਚਾਹੀਦਾ, ਠੀਕ ਹੈ ਨਾ? ਤੇ ਇਹਨੇ ਮੈਨੂੰ ਕੀਤਾ ਕਿ ਦੂਸਰੇ ਨੰਬਰ ਤੋਂ ਫੋਨ ਕਰ ਦਿੱਤਾ ਦੋ ਵਾਰੀ, ਮੈਂ ਨਹੀਂ ਚੁੱਕਿਆ, ਉਹ ਵੀ ਸੁੱਟਿਆ ਮੈਂ ਬਲੋਕ ਵਿੱਚ। ਮੈਸੇਜ ਕਰਤਾ ਛਲਾਂਟਰੂਆਂ ਜਿਹਾਂ ਨੇ, ਉਹ ਗਲਾਂ ਵਿੱਚ ਉਹਨਾਂ ਨੇ ਚੈਨੀਆਂ ਇੱਦਾਂ ਪਾਈਆਂ ਜਿੱਦਾਂ ਉਹ ਬਾਬੇ ਦੇ ਨਹੀਂ ਲੈ ਕੇ ਆਏ ਹੁੰਦੇ ਸ਼ੇਖ ਫਤਿਹ ਦੇ, ਗਾਈ ਗਾਨ ਆਪਣੇ ਮੱਝਾਂ ਦੇ ਗਾਨੀਆਂ ਪਾਉਂਦੇ ਆ, ਗਾਨੀਆਂ ਮਾਨੀਆਂ ਜਿਹੀਆਂ, ਉੱਦਾਂ ਉਹਨਾਂ ਨੇ ਚੈਨੀਆਂ ਪਾਈਆਂ ਗਲਾਂ ਦੇ ਵਿੱਚ ਡੰਗਰਾਂ ਵਾਂਗੂ। ਤੇ ਮੈਨੂੰ ਕਹਿੰਦੇ ਹੁਣ ਤੇਰਾ ਪੰਗਾ ਤਰਨ ਤਾਰਨ ਵਾਲਿਆਂ ਨਾਲ ਪਿਆ, ਠੀਕ ਹੈ, ਹੁਣ ਤੈਨੂੰ ਦੱਸਾਂਗੇ ਅਸੀਂ ਕੌਣ ਹੁੰਨੇ ਆ। ਉਹ ਮੈਂ ਕਿਹਾ ਤਰਨ ਤਾਰਨ ਵਾਲੇ ਭਰਾ ਆਪਣੇ ਤੋਂ ਭੱਜੇ ਆ? ਸਾਰੇ ਭਰਾ ਆਪਣੇ ਉੱਧਰ ਬੈਠੇ, ਸਾਰੇ ਚੰਗੇ ਲੋਕ ਆ ਤਰਨ ਤਾਰਨ ਵਾਲੇ। ਤੁਹਾਡੇ ਵਰਗੀਆਂ ਖੱਚਾਂ ਥੋੜ੍ਹੀ ਕੁਛ ਕੁ ਹੈਗੀਆਂ ਵਿੱਚ, ਉਹ ਤੇ ਹਰ ਸ਼ਹਿਰ ਦੇ ਵਿੱਚ ਹੁੰਦੀਆਂ ਆ, ਹਰ ਸਟੇਟ ਦੇ ਵਿੱਚ ਹੁੰਦੀਆਂ ਤੁਹਾਡੇ ਵਰਗੀਆਂ ਖੱਚਾਂ, ਠੀਕ ਹੈ ਨਾ? ਚੀਜ਼ ਧੱਕੇ ਨਾਲ ਲੈ ਕੇ, ਮੈਂ ਕਿਹਾ ਧੱਕੇ ਨਾਲ ਹੀ ਯਾਰ ਤੁਸੀਂ ਮੋੜੀ ਜਾਂਦੇ ਆ। ਜਦੋਂ ਮੈਂ ਮੋੜਦਾ ਵੀ ਪਿਆ ਆ, ਤੁਹਾਨੂੰ ਉਹ ਚੀਜ਼ ਵੱਟੇ ਚੀਜ਼ ਵੀ ਦਿੰਦਾ ਪਿਆ ਆ, ਤੇ ਜੇਕਰ ਤੁਸੀਂ ਨਹੀਂ ਰੱਖਣੀ ਤੁਹਾਡੇ ਪੈਸੇ ਵੀ ਵਾਪਸ ਦਿੰਦਾ ਪਿਆ ਆ, ਪਰ ਕੁਝ ਸਮਾਂ ਮੰਗਦਾ ਪਿਆ ਦੋ ਚਾਰ ਦਿਨ ਦਾ। ਤੁਸੀਂ ਮੈਂ ਕਿਹਾ ਉੱਤੇ ਹੀ ਚੜ੍ਹ ਗਏ ਯਾਰ। ਤੇ ਮੈਂ ਫਿਰ ਇਹਦੀ ਕੀਤੀ ਤਸੱਲੀ ਚੰਗੀ ਤਰ੍ਹਾਂ ਨਾਲ, ਨਾਲ ਹੀ ਕਰਤਾ ਬਲੋਕ। ਫਿਰ ਮੈਨੂੰ ਹੋਰ ਫੋਨ, ਉਹ ਵੀ ਮੈਂ ਕਰਤੇ ਬਲੋਕ ਜਿਹੜੇ ਮੈਸੇਜ ਕਰਦੇ ਤੇਰਾ ਪੰਗਾ ਤਰਨ ਤਾਰਨ ਵਾਲਿਆਂ ਨਾਲ ਪਿਆ। ਤਰਨ ਤਾਰਨ ਵਾਲੇ ਭਰਾ ਆਪਾਂ ਨੂੰ ਕਿਹੜੇ ਨਹੀਂ ਜਾਣਦੇ, ਸਾਰੇ ਜਾਣਦੇ ਆ ਭਰਾ, ਤੇ ਸਾਰਿਆਂ ਨੂੰ ਆਪਣੇ ਬਾਰੇ ਪਤਾ ਆਪਾਂ ਕਿੱਦਾਂ ਦੇ ਬੰਦੇ ਆ, ਠੀਕ ਹੈ ਨਾ? ਤੇ ਇਹ ਵਿੱਚੋਂ ਇਹ ਤੇ ਆਪਣੇ ਸਟੇਟਾਂ ਦਾ ਨਾਮ ਬਦਨਾਮ ਕਰਨ ਵਾਸਤੇ ਇਹੋ ਜਿਹੇ ਲੰਡੀ ਬੁੱਚੀ ਦੋ ਚਾਰ ਹੁੰਦੇ ਆ ਜਿਹੜੇ ਆਪਣੇ ਇਲਾਕੇ ਨੂੰ ਬਦਨਾਮ ਕਰਦੇ ਆ। ਤੇ ਉਹ ਕੀ ਹੋਇਆ ਫਿਰ ਮਸਲਾ ਕਿ ਇਹਨੂੰ ਮੈਂ ਬਲੋਕ ਕਰ ਦਿੱਤਾ। ਫਿਰ ਇਹ ਕਦੀ ਕਿਸੇ ਦਾ ਫੋਨ ਕਰਾਵੇ, ਕਦੀ ਕਿਸੇ ਦਾ ਫੋਨ ਕਰਾਵੇ, ਮੈਂ ਇਹਨੂੰ ਬਲੋਕ ਹੀ ਸੁੱਟੀ ਜਾਵਾਂ। ਇੱਧਰ ਮੈਂ ਵੀ ਬੰਦਿਆਂ ਨਾਲ ਗੱਲ ਕਰਕੇ ਰੱਖੀ ਸੀਗੀ।
ਤੇ ਉਹ ਆਪਣਾ ਥੋੜ੍ਹਾ ਜਿਹਾ ਇਹ ਮਸਲਾ ਸੀਗਾ ਕਿ ਜਿਹੜੇ ਬੰਦੇ ਨੇ ਇਹਨੂੰ ਫੋਨ ਲਾਉਣਾ ਸੀਗਾ, ਉਹਦੇ ਭਾਂਜੇ ਦੀ ਬਾਂਹ ਟੁੱਟ ਗਈ ਸੀ, ਉਹਦੇ ਨਾਲ ਕੰਮ ਕਰਦਾ ਸੀ, ਉਹਦਾ ਆਪਰੇਸ਼ਨ ਸੀਗਾ ਉੱਦਣ। ਉਹਨਾਂ ਕਾਰਨਾਂ ਦੇ ਕਰਕੇ ਇਹਨੂੰ ਫੋਨ ਨਹੀਂ ਕੀਤਾ ਗਿਆ ਉਹਨਾਂ ਕੋਲੋਂ। ਤੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਇਹਨਾਂ ਨੂੰ ਕਰ ਲੈਂਦੇ, ਕੀ ਕਰਦੇ ਆ, ਬਾਅਦ ਵਿੱਚ ਦੇਖਦੇ ਆਂ ਦਾ ਹਿਸਾਬ ਕਿਤਾਬ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਇਹਨੇ ਫੋਨ ਕਰਵਾਇਆ ਇੱਕ ਭਰਾ ਦਾ ਸਿੰਗਾਪੁਰ ਤੋਂ, ਇਹਦਾ ਕੋਈ ਚਾਚੇ ਤਾਏ ਦਾ ਮੁੰਡਾ। ਉਹਨੂੰ ਭਰਾ ਨੇ, ਉਹਨੇ ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕੀਤੀ। ਕਹਿੰਦਾ ਯਾਰ ਉਹ ਸਾਡਾ ਬੰਦਾ ਇੱਦਾਂ ਦਾ ਹੀ ਆ, ਮੇਰਾ ਭਰਾ ਕਹਿੰਦਾ ਤੂੰ ਆਪਣੇ ਕਬੂਤਰ ਵਾਪਸ ਕਰ ਲਾ। ਮੈਂ ਕਿਹਾ ਭਾਜੀ ਮੈਂ ਤਾਂ ਵਾਪਸ ਕਰਦਾ ਸੀਗਾ, ਮੈਂ ਕਿਹਾ ਤੁਹਾਡਾ ਬੰਦਾ ਖੈਬੜ ਕੇ ਬੋਲਦਾ ਸੀਗਾ। ਮੈਂ ਫਿਰ ਉਹਨੂੰ ਕਹਿ ਤਾ ਜੋ ਤੇਰੇ ਕੋਲ ਹੁੰਦਾ ਕਰ ਲੈ, ਠੀਕ ਹੈ ਨਾ। ਉਹ ਜਿੰਨਾ ਕੁ ਮੈਂ ਦਬਦਾ ਗਿਆ, ਉਹ ਸੋਚਦਾ ਗਿਆ ਕਿ ਖਰੇ ਡਰ ਹੀ ਗਿਆ ਆ। ਤੇ ਮੈਂ ਕਿਹਾ ਮੈਂ ਕਹਿ ਕੇ ਬਲੋਕ ਕੀਤਾ ਉਹਨੂੰ, ਮੈਂ ਭੱਜਿਆ ਥੋੜ੍ਹੀ ਉਹਦੇ ਤੋਂ। ਮੈਂ ਕਿਹਾ ਮੈਂ ਤਾਂ ਤੰਗ ਆ ਗਿਆ ਉਹਦੀ ਬੋਲ ਬਾਣੀ ਤੋਂ। ਉਹ ਮੰਨਦਾ ਨਹੀਂ ਸੀ ਗੱਲ ਨੂੰ, ਸਮਝਦਾ ਨਹੀਂ ਸੀਗਾ। ਕਹਿੰਦਾ ਯਾਰ ਵਾਪਸ ਕਰ ਲਾ। ਮੈਂ ਕਿਹਾ ਜੇ ਤੂੰ ਕਹਿੰਦਾ ਤਾਂ ਮੈਂ ਕਿਹਾ ਮੈਂ ਵਾਪਸ ਕਰ ਲੈਂਦਾ ਕਬੂਤਰ, ਕੋਈ ਗੱਲ ਨਹੀਂ। ਤੇ ਉੱਧਰੋਂ ਫਿਰ ਇਹਨੇ ਇੱਕ ਕਹਿੰਦਾ ਉਹਨੂੰ ਬਲੋਕ 'ਚ ਕੱਢ ਕੇ ਗੱਲ ਕਰ ਉਹਦੇ ਨਾਲ। ਮੈਂ ਗੱਲ ਕੀਤੀ, ਉਹਨੇ ਇੱਕ ਮੇਰੀ ਖੇਤੀਬਾੜੀ ਕਾਨੂੰਨ ਮੰਤਰੀ ਨਾਲ ਕਿਸੇ ਨੇ ਪਤਾ ਨਹੀਂ ਕਿਹਨਾਂ ਗੱਲ ਕਰਾਈ, ਹੈਗਾ ਵੀ ਸੀ ਕੋਈ ਨਹੀਂ ਸੀਗਾ, ਚਲੋ ਖੈਰ ਉਹਨੇ ਬਹੁਤ ਪਿਆਰ ਨਾਲ ਗੱਲ ਕੀਤੀ। ਤੇ ਮੈਂ ਫਿਰ ਇਹਦੇ ਜਿਹੜਾ ਸਿੰਗਾਪੁਰ ਤੋਂ ਫੋਨ ਆਇਆ, ਉਹ ਉਹ ਕਹਿੰਦਾ ਕਿ ਉਹ ਕਹਿੰਦਾ ਜਿਹੜਾ ਜੋੜਾ ਮੈਂ ਕਿਹਾ ਸੀ ਉਹ ਨਹੀਂ ਇਹਨੇ ਭੇਜਿਆ। ਮੈਂ ਕਿਹਾ ਭਾਜੀ ਇਹਨੂੰ ਇੱਕ ਗੱਲ ਕਹਿ ਦੇ ਕਿ ਆਪਣੇ ਮੁੰਡੇ ਦੀ ਸਹੁੰ ਖਾ ਲਾ, ਠੀਕ ਹੈ ਨਾ, ਆਪਣੇ ਮੁੰਡੇ ਦੀ ਸਹੁੰ। ਗੱਲ ਤਾਂ ਕਬੂਤਰਾਂ ਦੀ ਆ ਛੋਟੀ ਜਿਹੀ ਯਾਰ, ਇੱਥੇ ਤੱਕ ਜਾਣਾ ਨਹੀਂ ਚਾਹੀਦਾ, ਹੈ ਨਾ। ਤੇ ਪਰ ਉਹ ਜਿਹੜੇ ਹਿਸਾਬ ਨਾਲ ਬੰਦਾ ਵਿਚਰ ਰਿਹਾ ਸੀਗਾ, ਉਹ ਆਪਣੇ ਨਾਲ ਝੂਠ ਬੋਲਦਾ ਪਿਆ ਸੀ, ਆਪਣੇ ਭਰਾਵਾਂ ਨਾਲ ਝੂਠ ਬੋਲਦਾ ਸੀਗਾ। ਮੈਂ ਕਿਹਾ ਜੇ ਉਹ ਤੁਹਾਨੂੰ ਪਤਾ ਤੁਹਾਡਾ ਬੰਦਾ ਤੁਹਾਡੇ ਨਾਲ ਝੂਠ ਬੋਲਦਾ ਪਿਆ ਆ ਕਿ ਮੈਂ ਜਿਹੜੇ ਕਬੂਤਰ ਉਹਨੇ ਕਿਹਾ ਸੀ ਮੈਂ ਉਹੀ ਭੇਜੇ ਆ, ਤੇ ਉਹ ਝੂਠ ਬੋਲਦਾ ਪਿਆ ਤੁਹਾਨੂੰ ਕਿ ਜਿਹੜੇ ਕਬੂਤਰ ਮੈਂ ਮੰਗੇ ਸੀ ਉਹ ਨਹੀਂ ਭੇਜੇ। ਮੈਂ ਕਿਹਾ ਜੇ ਤੁਹਾਡਾ ਬੰਦਾ ਝੂਠਾ ਨਿਕਲਿਆ ਤੇ ਭਾਜੀ ਸਾਰੀ ਜ਼ਿੰਦਗੀ ਵਾਸਤੇ ਉਹਨਾਂ ਬੋਲਣਾ ਛੱਡੋਗੇ ਤੁਸੀਂ? ਕਹਿੰਦਾ ਨਹੀਂ ਯਾਰ ਚਾਚੇ ਤਾਇਆਂ ਦੇ ਮੁੰਡਿਆਂ ਨਾਲ ਕਿੱਥੇ ਛੱਡਿਆ ਜਾਂਦਾ। ਤੇ ਮੈਂ ਕਿਹਾ ਫਿਰ ਉਹ ਬੰਦਾ ਤੁਹਾਡੇ ਨਾਲ ਝੂਠ ਬੋਲਦਾ ਪਿਆ ਆ, ਠੀਕ ਹੈ ਨਾ। ਤੇ ਮੈਂ ਕਿਹਾ ਕੋਈ ਖੈਰ ਗੱਲ ਬਾਕੀ, ਤੇ ਮੈਂ ਕਿਹਾ ਮੈਂ ਕਰ ਲੈਂਦਾ ਕਬੂਤਰ ਵਾਪਸ। ਤੇ ਉਹ ਖੇਤੀਬਾੜੀ ਜਿਹੜਾ ਕਾਨੂੰਨ ਮੰਤਰੀ ਕੋਈ ਪਤਾ ਨਹੀਂ ਕਿਹੜਾ ਆਪਣੇ ਕੋਲੋਂ ਬਣਾਇਆ ਸੀ, ਚਲੋ ਉਹਦੇ ਨਾਲ ਗੱਲਬਾਤ ਕੀਤੀ। ਤੇ ਮੈਂ ਕਿਹਾ ਭਾਜੀ, ਮੈਂ ਕਿਹਾ ਮੈਂ ਕਰ ਲੈਂਦਾ ਕਬੂਤਰ ਵਾਪਸ। ਮੈਂ ਕਿਹਾ ਇਹ ਬੰਦਾ ਵੇਖੋ ਤੁਸੀਂ ਸੱਤ ਫੁੱਟ ਦਾ ਏ, ਮੈਂ ਕਿਹਾ ਚਾਰ ਹਜ਼ਾਰ ਰੁਪਏ ਦੇ ਪਿੱਛੇ ਮਰ ਗਿਆ। ਮੈਨੂੰ ਇਹੀ ਹਫ਼ਤਾ ਇੱਕ ਸੁਣਾਉਂਦਾ ਰਿਹਾ ਕਿ ਮੈਂ ਰਕਮ ਖਰਚਣੀ ਆ ਗੁਰੂਆ, ਪੈਸੇ ਲਾਉਣੇ ਆ, ਫਲਾਣ ਕਰਨਾ। ਮੈਂ ਕਿਹਾ ਫਿੜੇ ਮੂੰਹ ਤੇਰੀ ਸ਼ਕਲ ਦੇ, ਇਹ ਕੋਈ ਗੱਲ ਹੋਈ? ਚਾਰ ਹਜ਼ਾਰ ਰੁਪਈਆ ਖਰਚਣਾ, ਦੋ ਹਜ਼ਾਰ ਰੁਪਏ ਦਾ ਜੋੜਾ ਲੱਭਣ ਆ ਤੂੰ, ਤੇ ਤੂੰ ਸੱਤ ਤੋਂ ਸੱਤ ਦਾ ਟਾਈਮ ਮੰਗਣ ਆ, ਤੇ ਤੈਨੂੰ ਦਿੱਤੇ ਵੀ ਦੋ ਹਜ਼ਾਰ ਰੁਪਏ ਦੇ ਵਿੱਚ ਹੀ ਜੋੜਾ ਦਿੱਤਾ ਉਹ ਵਾਲਾ, ਠੀਕ ਹੈ ਨਾ। ਤੇ ਇਹਨੇ ਕੀ ਕੀਤਾ ਜੀ ਮੁੜ ਕੇ ਫਿਰ ਆਪਣੀ ਵੀ ਅੜੀ ਹੋ ਗਈ। ਇਹਨੂੰ ਮੈਂ ਕਿਹਾ ਜੇ ਹੁਣ ਕਬੂਤਰ ਭੇਜਣੇ ਤੇ ਕਿਰਾਇਆ ਇੱਕ ਸਾਈਡ ਦਾ ਤੂੰ ਦੇਣਾ ਆ ਦੋ ਸੌ ਰੁਪਈਆ, ਹੁਣ ਮੈਂ ਨਹੀਂ ਦੇਣਾ। ਮੈਂ ਤਾਂ ਖੱਜਲ ਖਰਾਬੀਆਂ ਪਹਿਲਾਂ ਬਹੁਤ ਕਰ ਲਈਆਂ, ਮੈਂ ਕੀ ਖੱਟਿਆ ਵੱਟਿਆ ਵਿੱਚੋਂ? ਮੇਰਾ ਕੰਮ ਛਡਾ ਕੇ ਤੂੰ ਤੇ ਮੈਨੂੰ ਹੋਰ ਭਾਜੜਾਂ ਦੇ ਵਿੱਚ ਪਾਇਆ, ਦਿਮਾਗ ਖਰਾਬ ਕੀਤਾ ਮੇਰਾ। ਤੇ ਕਹਿੰਦਾ ਨਹੀਂ ਮੈਂ ਕਿਰਾਇਆ ਨਹੀਂ ਦੇਣਾ। ਫਿਰ ਮੈਂ ਖੇਤੀ ਮੰਤਰੀ ਉਹਦੇ ਇਹਦੇ ਨਾਲ ਗੱਲ ਕੀਤੀ, ਮੈਂ ਕਿਹਾ ਆਹ ਹੀ ਤੁਹਾਡਾ ਬੰਦਾ। ਮੈਨੂੰ ਕਹਿੰਦਾ ਪਹਿਲਾਂ ਤੂੰ ਪੈਸੇ ਪਾ, ਕਬੂਤਰ ਫੇਰ ਭੇਜਣੇ ਮੈਂ। ਮੈਂ ਕਿਹਾ ਪੁੱਤ ਪਹਿਲ ਮੈਂ ਹੀ ਕਰੂੰਗਾ, ਤੂੰ ਨਾ ਵੀ ਭੇਜੀ ਹਾਂ ਫਿਰ ਤੇਰੇ ਘਰੋਂ ਨਾ ਚੱਕ ਕੇ ਤੈਨੂੰ ਵੀ ਨਾਲ ਲਿਆਵਾਂਗੇ ਤੇ ਕਬੂਤਰ ਵੀ ਲਿਆਵਾਂਗੇ, ਤੇ ਫਿਰ ਗੱਲ ਕਰੀ ਤੂੰ। ਪੈਸੇ ਮੈਂ ਕਿਹਾ ਲੱਗਾ ਹੀ ਸੈਂਡ ਕਰਨ, ਪਹਿਲਾਂ ਮੈਂ ਲੱਗਾ ਹੀ ਕਰਨ, ਮੈਂ ਡਰਦਾ ਨਹੀਂ ਹੈਗਾ, ਤੂੰ ਨਾ ਖਾਂ ਭੇਜੀ ਫਿਰ।
ਫੇਰ ਇਹਨੂੰ ਕੀਤੇ ਪੈਸੇ ਸੈਂਡ, ਫੇਰ ਭੇਜੇ ਕਬੂਤਰ ਇਹਨੇ ਤੇ ਦੋ ਸੌ ਰੁਪਈਆ ਕਿਰਾਇਆ ਫੇਰ ਬੱਸ ਦਾ ਮੈਂ ਦੇ ਕੇ ਤੇ ਫੜ ਕੇ ਲੈ ਕੇ ਆਇਆ ਸੱਤ ਕਿਲੋਮੀਟਰ ਤੋਂ ਕਬੂਤਰ ਆਪਣੇ, ਠੀਕ ਆ। ਇਹੋ ਜਿਹੀਆਂ ਖੱਚਾਂ ਟੱਕਰ ਜਾਂਦੀਆਂ ਕਿਸੇ ਵੇਲੇ। ਸਿਰਫ ਗੱਲ ਇਹ ਆ ਕਿ ਕਬੂਤਰਾਂ ਪਿੱਛੇ ਮੈਂ ਲੜਨਾ ਨਹੀਂ ਚਾਹੁੰਦਾ, ਮੁੱਕਦੀ ਗੱਲ ਇਹੀ ਆ। ਘਰ ਦੇ ਵੀ ਬੋਲਦੇ ਆ ਕਿ ਆਪ ਮੈਂ ਇਹੀ ਕਹਿੰਦਾ ਕਿ ਆਪਣਾ ਸ਼ੌਂਕ ਨਾ ਖਰਾਬ ਹੋ ਜਾਵੇ, ਸਾਲਾ ਕੋਈ ਟੰਗਿਆ ਨਾ ਜਾਵੇ ਸਾਡੇ ਕੋਲੋਂ, ਜਿਹੜੀ ਮੁੱਕਦੀ ਗੱਲ ਆ। ਇਹ ਜਿਹੜਾ ਕੰਮ ਕੋਈ ਛੱਡਿਆ ਆ, ਕੋਈ ਛੁੱਟਿਆ ਹੀ ਰਵੇ ਤੇ ਚੰਗੀ ਗੱਲ ਆ। ਮੈਂ ਤੇ ਝੁੱਕ ਕੇ ਕਹਿੰਦਾ, ਹੱਥ ਜੋੜ ਕੇ, ਸਾਲੀ ਜਾਨ ਛੁੱਟ ਜਾਵੇ ਨਾ ਕਿਸੇ ਕੋਲੋਂ ਤੇ ਮੈਂ ਤੇ ਉਹ ਛਡਾਉਣੀ ਚਾਹੁੰਦਾ ਆ, ਠੀਕ ਹੈ ਨਾ? ਨਹੀਂ ਤੇ ਗਾਣਾ ਆਇਆ ਸੀ ਆਪਣਾ ਲਿਖਿਆ, ਬੈਰੀ ਅੰਬਰ ਤੇ ਯਾਰ ਹੁਣੇ ਅੰਦਰ ਨਹੀਂ ਆਉਣ ਵਾਲੇ ਬੁੱਧਵਾਰ ਨੂੰ, ਕੰਮ ਨਹੀਂ ਤੇ ਸਾਲਾ ਕੋਈ ਇਦਾਂ ਦਾ ਨਾ ਹੋ ਜਾਵੇ। ਮੈਂ ਬਸ ਇਹੀ ਚੀਜ਼ ਸੋਚਦਾ ਆ ਬਾਰ-ਬਾਰ, ਠੀਕ ਹੈ ਨਾ, ਕਿ ਪਤਾ ਨਹੀਂ ਕਿੱਦਾਂ ਦੇ ਗੰਦੇ ਤੋਂ ਗੰਦੇ ਲੋਕ ਟੱਕਰ ਜਾਂਦੇ ਆ। ਤੇ ਮੈਂ ਇਹੀ ਕਹਿੰਦਾ ਵੇਚਣ ਵਾਲੇ ਭਰਾਵਾਂ ਨੂੰ ਵੀ, ਠੀਕ ਆ, ਜਿਹੜਾ ਤੇ ਸਾਲਾ ਬਹੁਤੀਆਂ ਲੁੱਚ ਬੁੱਚੀਆਂ ਜੀਆਂ ਕਰਦਾ ਨਾ, ਕਹਿੰਦਾ ਆ ਕਿ ਭਾਈ ਮੈਂ ਇੰਨਾ ਰੇਟ ਘੱਟ ਕਰ ਲਾ, ਫਲਾਨਾ ਕਰ ਲਾ, ਤੁਹਾਨੂੰ ਬਾਰ-ਬਾਰ ਫੋਨ ਕਰਦਾ, ਕਿੱਦਾਂ ਇਰਾਦਾ, ਉਹਨੂੰ ਕਬੂਤਰ ਦਿਓ ਹੀ ਨਾ, ਠੀਕ ਆ। ਇੱਕ ਵਾਰੀ ਗੱਲ ਕਰੋ ਜਿੰਨਾ ਕਰਨੀ। ਅੱਜ ਤੋਂ ਬਾਅਦ ਆਪਾਂ ਨੇ ਵੀ ਇੱਕ ਵਾਰੀ ਗੱਲ ਕਰਨੀ ਹੈ ਤੇ ਦੋ ਹਜ਼ਾਰ ਦਾ ਆਪਣੇ ਕੋਲ ਕੋਈ ਵੀ ਜੋੜਾ ਹੈ ਨਹੀਂ ਗਾ, ਜਿਹੜੀ ਸਾਫ਼ ਜੀ ਗੱਲ ਆ, ਠੀਕ ਆ। ਤੇ ਚੰਗੇ ਕਬੂਤਰ ਆ। ਤੇ ਦੂਸਰੀ ਗੱਲ ਇਹ ਆ ਕਿ ਜਿਹੜਾ ਤੇ ਆਪਣੇ ਕੋਲ ਸਵਾਦ ਲਊਗਾ, ਆਪਾਂ ਦੂਜੀ ਵਾਰੀ ਉਹਦਾ ਫੋਨ ਨਹੀਂ ਚੁੱਕਣਾ, ਜਿਹੜੀ ਸਾਫ਼ ਜੀ ਗੱਲ ਆ, ਠੀਕ ਹੈ ਨਾ। ਜਿਹੜਾ ਭਰਾ ਸਵਾਦ ਲੈਂਦਾ ਨਾ ਤੇ ਉਹਨੂੰ ਕਬੂਤਰ ਨਾ ਵੇਚੋ ਮੇਰੇ ਵੀਰ ਭਰਾ, ਠੀਕ ਆ। ਆਹ ਕਬੂਤਰ ਗਿਆ ਸੀ ਆਪਣਾ ਇੱਕ, ਆ ਥੋੜੀ ਜਿਹੀ ਮੱਤ ਮਾਰ ਦਿੱਤੀ ਆ ਉਹਨੇ, ਦਾਣਾ ਤੇ ਉਹਨੇ ਪਾਇਆ ਨਹੀਂ, ਲੱਲੂ ਪਾਤਾ ਹੋਣਾ ਨਾ। ਆਹ ਕਬੂਤਰ ਬੈਠਾ ਆ, ਇਹ ਕਹਿੰਦਾ ਸੀ ਪਸੰਦ ਆ ਸਾਰਿਆਂ ਨੂੰ ਕਬੂਤਰ, ਆਹ ਵਾਲਾ ਕਬੂਤਰ, ਠੀਕ ਆ। ਕਹਿੰਦਾ ਤੂੰ ਰਾਜਨ ਵਾਲੇ ਕਬੂਤਰ ਕਿਹਾ ਸੀਗਾ ਤੇ ਰਾਜਨ ਵਾਲੇ ਕਬੂਤਰ ਨਹੀਂ ਹੈਗੇ ਤੇਰੇ, ਜਿਹੜਾ ਜੋੜਾ ਦੂਜਾ ਭੇਜਿਆ। ਆਹ ਤਾਂ ਗੁਰਦੇਵ ਵਾਲਿਆਂ ਚੋਂ ਕਬੂਤਰ ਆ, ਠੀਕ ਹੈ ਨਾ। ਤੇ ਕਹਿੰਦਾ ਰਾਜਨ ਵਾਲੇ ਨਹੀਂ ਹੈਗੇ। ਮੈਂ ਕਿਹਾ ਜਿਹੜੇ ਬੱਸ ਕੰਡਕਟਰ ਨੇ ਤੈਨੂੰ ਕਬੂਤਰ ਫੜਾਏ ਤੇ ਉਹ ਕਿਹੜੀ ਜਾਤ ਦਾ ਸੀਗਾ? ਕਹਿੰਦਾ ਪਤਾ ਨਹੀਂ। ਮੈਂ ਕਿਹਾ ਤੇ ਮੱਥੇ ਤੇ ਲਿਖਿਆ ਸੀਗਾ ਉਹ ਕਿਹੜੀ ਜਾਤ ਦਾ ਆ, ਦੱਸ ਫਿਰ। ਤੇ ਮੈਂ ਕਿਹਾ ਰਾਜਨ ਵਾਲਿਆਂ ਦੇ ਮੱਥੇ ਤੇ ਲਿਖਿਆ ਹੁੰਦਾ ਆ ਕਿ ਇਹ ਰਾਜਨ ਵਾਲੇ ਆ ਤਾਂ ਰਾਜਨ ਵਾਲੇ ਨਹੀਂ ਗੇ। ਆਹ ਬੈਠਾ ਵੱਡਾ ਕਬੂਤਰ ਰਾਜਨ ਵਾਲਾ ਆਪਣਾ, ਤੇਲੂ ਵਾਲਿਆਂ ਵਿੱਚੋਂ ਆਏ, ਠੀਕ ਆ। ਇਹਦਾ ਬੱਚਾ ਭੇਜਿਆ ਸੀਗਾ। ਆਹ ਕਬੂਤਰ ਆ ਵੱਡਾ, ਇਹ ਮਾਨਸਾ ਦਾ ਕਬੂਤਰ ਲੈ ਕੇ ਆਂਦਾ ਸੀ ਅੱਜ ਤੋਂ ਆਪਾਂ ਪੰਜ ਛੇ ਸਾਲ ਪਹਿਲਾਂ, ਠੀਕ ਹੈ। ਮੁੰਡਾ ਹੈਪੀ ਸੀ ਉੱਥੋਂ ਦਾ, ਉਹਦੇ ਕੋਲੋਂ ਕਬੂਤਰ ਲਿਆ ਸੀ ਤੇ ਇਹਦਾ ਪੱਠਾ ਭੇਜਿਆ ਸੀ, ਉਹ ਵੀ ਮੈਂ ਤੁਹਾਨੂੰ ਦਿਖਾਲਦਾ ਕਿਹੜਾ ਭੇਜਿਆ ਸੀਗਾ। ਹੀਰਿਆਂ ਦੀ ਕਿੱਥੋਂ ਪਰਖ ਆਉਂਦੀ ਐ ਇਹੋ ਜਿਹੇ ਖੱਚਾਂ ਨੂੰ, ਉਹ ਕੋਲੇ ਸਮਝ ਕੇ ਛੱਡ ਦਿੰਦੇ ਚੀਜ਼ਾਂ ਨੂੰ। ਆਹ ਬੈਠਾ ਕਬੂਤਰ ਬਾਹਰ, ਆਹ ਵਾਲਾ ਪੱਠਾ, ਠੀਕ ਹੈ ਨਾ। ਆਹ ਕਬੂਤਰ ਭੇਜਿਆ ਸੀਗਾ ਤੇ ਇਹਨੇ ਹਫਤਾ ਇੱਕ ਪਸੰਦ ਕਰਨ ਨੂੰ ਲਾਇਆ ਸੀ ਆਹ ਵਾਲਾ ਜੋੜਾ। ਆਹ ਬਹਿ ਗਿਆ ਕਬੂਤਰ ਆ ਕੇ।
ਠੀਕ ਆ ਨਾ? ਜੋ ਦਿਖਾਇਆ ਉਹੀ ਭੇਜਿਆ। ਮੈਂ ਕਿਹਾ ਜੇ ਕਿਸੇ ਦੀ ਲੱਤ ਟੁੱਟੀ ਆ, ਧੌਣ ਟੁੱਟੀ ਆ, ਫੇਰ ਮੈਂ ਕਿਹਾ ਮੈਨੂੰ ਵਾਪਸ ਕਰ, ਠੀਕ ਹੈ ਨਾ? ਇਹ ਖੇਡ ਖਿਡਾਈਏ ਨਹੀਂ ਆਪਣੇ ਕੋਲ ਹੁੰਦੇ, ਸਵੇਰੇ ਭੇਜਿਆ ਤੇ ਸ਼ਾਮਾਂ ਨੂੰ ਆ ਗਿਆ, ਠੀਕ ਹੈ ਨਾ? ਆਪਾਂ ਮੈਂ ਕਿਹਾ ਵਿਹਲੇ ਨਹੀਂ ਹੈਗੇ ਖੋਤਿਆ ਤੇਰੇ ਵਾਂਗੂ। ਆਹ ਕਬੂਤਰ ਭੇਜਿਆ ਸੀਗਾ, ਠੀਕ ਹੈ? ਦੱਸੋ ਹਾਂ, ਕਬੂਤਰ ਮਾੜਾ ਆ ਕਿ ਚੰਗਾ ਆ ਕਬੂਤਰ? ਤੇ ਹਜ਼ਾਰ ਰੁਪਏ ਦਾ ਮਹਿੰਗਾ ਆ ਕਬੂਤਰ, ਠੀਕ ਹੈ? ਹਜ਼ਾਰ ਰੁਪਏ ਦਾ ਮਹਿੰਗਾ ਤੇ ਹੈ ਨੀਗਾ। ਇੰਨਾ ਚਿਰ ਇਹਨੂੰ ਦਾਣਾ ਪਾਇਆ, ਇੰਨਾ ਚਿਰ ਇਹਦੀ ਸਾਂਭ ਕੀਤੀ, ਇੰਨਾ ਇਹਦੇ ਵਿੱਚ ਸਮਾਂ ਲਾਇਆ ਕਬੂਤਰ ਦੇ ਵਿੱਚ, ਤੇ ਹਜ਼ਾਰ ਰੁਪਏ ਦਾ ਹੋਇਆ ਮਗਰੋਂ। ਜੇ ਕਿਸੇ ਖੱਚ ਨਾਲ ਚੰਗੀ ਤਰ੍ਹਾਂ ਵਰਤ ਹੀ ਲਈਏ ਤਾਂ ਮਗਰੋਂ ਇਦਾਂ ਕਰਦੇ ਆ ਲੋਕ। ਆਹ ਕਬੂਤਰ ਸੀਗਾ, ਦੋ ਕਬੂਤਰ ਦਿਖਾਤੇ, ਹੁਣ ਤੁਹਾਨੂੰ ਮਾਦੀਆਂ ਦਿਖਾਉਣਾ ਦੋਵੇਂ ਹੀ ਮੈਂ, ਜਿਹੜੀਆਂ ਭੇਜੀਆਂ ਸੀ ਇਹਨੂੰ। ਜਿਹੜੇ ਆਪਣੇ ਨਾਲ ਭਰਾ ਜੁੜੇ ਨਾ, ਉਹਨਾਂ ਨੂੰ ਵੀ ਮੈਂ ਇਹਨਾਂ ਦੇ ਭੈਣ ਭਰਾ ਦਿੱਤੇ ਆ ਉਡਾਉਣ ਵਾਸਤੇ। ਸੱਤ ਤੋਂ ਸੱਤ ਉੱਡੇ ਆ ਉਹ, ਠੀਕ ਹੈ? ਆਪਣਿਆਂ ਨੂੰ ਤੇ ਮੈਂ ਮਾੜਾ ਨਹੀਂ ਦੇ ਸਕਦਾ ਜਿਨ੍ਹਾਂ ਨਾਲ ਆਪਣਾ ਪਿਆਰ ਆ, ਤੇ ਇਹਨਾਂ ਨੂੰ ਕਿੱਥੋਂ ਮਾੜਾ ਦੇ ਦਿੱਤਾ ਫਿਰ? ਮਾੜਾ ਤਾਂ ਕਿਸੇ ਨੂੰ ਵੀ ਨਹੀਂ ਦਿੰਦਾ, ਅੱਜ ਤੱਕ ਨਹੀਂ ਕਿਸੇ ਨੇ ਲਾਂਭਾ ਦਿੱਤਾ। ਤੇ ਜੇ ਇੱਕ ਦੋ ਬੰਦੇ ਨੇ ਦਿੱਤਾ ਸੀ ਤਾਂ ਉਹ ਮੈਂ ਆਪ ਖੁਦ ਵੀਡੀਓ ਵਿੱਚ ਕਿਹਾ ਸੀਗਾ ਕਿ ਉਹ ਦਾਣਾ ਨਹੀਂ ਚੰਗਾ ਪਾਉਂਦੇ ਕਬੂਤਰਾਂ ਨੂੰ, ਸਾਂਭ ਸੰਭਾਲ ਨਹੀਂ ਹੈਗੀ। ਆਹ ਮਾਦੀ ਭੇਜੀ ਸੀਗੀ, ਇਹ ਵੀ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ, ਇਹ ਪਿਓਰ ਜੋੜਾ ਬਣਾ ਕੇ ਭੇਜਿਆ ਸੀ, ਠੀਕ ਆ ਭਰਾਵੋ? ਤੇ ਮੈਂ ਨਸਲਾਂ ਬਾਰੇ ਤਾਂ ਗੱਲ ਕਰਦੇ ਨੇ, ਤੁਹਾਨੂੰ ਪਤਾ ਵੀਡੀਓ ਦੇ ਵਿੱਚ ਕਬੂਤਰ ਝਾੜ ਵਿੱਚ ਆ ਥੋੜੇ। ਆਹ ਚਿੱਟੇ ਨਾਲ ਭੇਜੀ ਸੀ ਰਾਜਨ ਵਾਲੇ ਨਾਲ, ਕਰੋ ਮਾਦੀ ਚੈੱਕ। ਆ ਹੁਣੇ ਮੈਂ ਵੱਖਰੇ ਰੱਖੇ ਸੀਗੇ, ਭਿੱਜ ਭੁੱਜ ਗਏ ਆ, ਹੁਣ ਕਬੂਤਰਾਂ ਵਿੱਚ ਛੱਡੇ ਆ, ਕਿਉਂਕਿ ਹਰ ਸਾਲ ਤੇ ਉਹਦੇ ਖੁੱਡੇ ਵਿੱਚ ਬਿਮਾਰੀ ਪੈਂਦੀ ਆ, ਤੇ ਉਹਦੇ ਖੁੱਡੇ 'ਚ ਹੋ ਕੇ ਆਏ ਆ, ਤੇ ਮੈਂ ਫੇਰ ਕੱਲ੍ਹ ਦੇ ਇਹਨਾਂ ਨੂੰ ਵੱਖਰੇ ਰੱਖੇ ਸੀਗੇ। ਆ ਹੁਣ ਛੱਡੇ ਆ ਵਿੱਚ ਕਿ ਉੱਥੇ ਵੱਖਰਾ ਵੱਖਰਾ ਦਾਣਾ ਕੀ ਪਾਉਣਾ ਆ, ਦਸ ਦਿਨ ਮੇਰੇ ਫੇਰ ਖਰਾਬ ਹੋ ਜਾਣੇ ਇਸੇ ਉਲਝਣ ਦੇ ਵਿੱਚ। ਮੈਂ ਤਾਂ ਕਰਕੇ ਵਾਪਸ ਨਹੀਂ ਲੈਂਦਾ ਕਬੂਤਰ। ਤੇ ਆਖਰ ਨੂੰ ਫਿਰ ਮੈਨੂੰ ਝੁਕਣਾ ਪਿਆ। ਉਹਨੂੰ ਇੱਕ ਗੱਲ ਕਹਿ ਦਿੱਤੀ ਕਿ ਮੈਂ ਡਰ ਕੇ ਨਹੀਂ ਤੇਰੇ ਕੋਲ ਕਬੂਤਰ ਵਾਪਸ ਲੈਂਦੇ, ਇਹ ਗੱਲ ਮੇਰੀ ਚੰਗੀ ਤਰ੍ਹਾਂ ਨਾਲ ਸੁਣ ਲਈ। ਮੇਰੀ I D ਕੱਢ ਕੇ ਤੇ YouTube ਦਾ ਚੈਨਲ ਕੱਢ ਕੇ ਨਾ ਲੱਭ ਕੇ ਕਹਿੰਦਾ, ਫੋਟੋਆਂ ਪਾ ਕੇ ਮੈਨੂੰ ਆ ਵੀ ਤੇਰਾ ਐਡਰੈਸ ਪਤਾ ਕਰ ਲਿਆ ਸਾਰਾ ਹੀ ਆਪਾਂ, ਹੁਣ ਤੇਰਾ ਇੱਦਾਂ ਕਰਾਂਗੇ ਤੇ ਤੇਰੀ ਵੀਡੀਓ ਪਾਵਾਂਗੇ ਬਣਾ ਕੇ, ਨਾਲੇ ਵਾਇਰਲ ਕਰਾਂਗੇ। ਉਹ ਮੈਂ ਕਿਹਾ ਛੇਤੀ ਕਰ ਯਾਰ, ਆਪਣਾ ਤੇ ਚੈਨਲ ਤੇ ਸਬਸਕ੍ਰਾਈਬਰ ਹੀ ਬਹੁਤ ਘੱਟ ਆ ਤੇ ਫੋਲੋਵਰਸ ਵੀ ਬੜੇ ਘੱਟ ਆ, ਜਲਦੀ ਕਰ, ਬਦਨਾਮ ਹੋਏ ਤਭੀ ਤਾਂ ਮਸ਼ਹੂਰ ਹੋਏ, ਛੇਤੀ ਪਾ। ਮੈਂ ਕਿਹਾ ਕੰਮ ਨਿਬੇੜ। ਤੇ ਬਾਕੀ ਕਬੂਤਰਬਾਜੀ ਜਗਤ ਸੰਸਾਰ ਦੇ ਸਾਰੇ ਭਰਾ ਆਪਾਂ ਨੂੰ ਜਾਣਦੇ ਹੀ ਆ, ਠੀਕ ਨਾ? ਤੇਰੇ ਵਰਗੀ ਖੱਚ ਤੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਥੋੜ੍ਹੀ ਆ ਸਾਨੂੰ। ਤੇ ਉਹ ਮੁੜ ਕੇ ਉਹਨੇ ਚਲੋ ਜੀ ਪਾਈ ਨਹੀਂ, ਪਾਉਣੀ ਸੀਗੀ ਤੇ ਮੈਂ ਅਗਲੇ ਦਿਨ, ਮੈਨੂੰ ਤਾਂ ਇਹ ਚੀਜ਼ ਦਾ ਹੈ ਹੀ ਨਹੀਂ ਸੀਗਾ, ਤੇ ਉਹ ਭਰਾ ਨੇ ਪਿਆਰ ਨਾਲ ਗੱਲ ਕੀਤੀ ਤੇ ਆਪਣੇ ਕਬੂਤਰ ਕਰ ਲਏ ਵਾਪਸ, ਠੀਕ ਹੈ ਨਾ? ਤੇ ਦੂਸਰੀ ਕਬੂਤਰੀ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਦੋਵੇਂ ਦਿਖਾ ਹੀ ਦਿੱਤੀਆਂ ਸੱਚ ਤੁਹਾਨੂੰ ਕਬੂਤਰੀਆਂ ਮੈਂ। ਤੇ ਆਹ ਕਬੂਤਰ ਉਹਨੂੰ ਭੇਜੇ ਸੀ ਦੋ ਜੋੜੇ ਚਾਰ ਹਜ਼ਾਰ ਰੁਪਏ ਦੇ, ਤੇ ਉਹਨੇ ਇੱਕੋ ਹੀ ਰੱਟਾ ਰੱਖਿਆ ਕਿ ਮੈਂ ਰਕਮ ਲਾ ਬੈਠਾ ਆ, ਮੈਂ ਪੈਸੇ ਬਹੁਤ ਖਰਚ ਲਏ ਆ, ਮੈਨੂੰ ਘਰ ਦੇ ਬੋਲਦੇ ਪਏ ਆ। ਮੈਂ ਕਿਹਾ ਉਹ ਭਰਾਵਾ ਕੀ ਖਰਚ ਲਿਆ? ਮੈਂ ਕਿਹਾ ਤੂੰ, ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਤੂੰ ਬੰਦਾ ਆ ਕਿ ਪਜਾਮਾ ਆ?
ਠੀਕ ਆ। ਤੇ ਆਹ ਗੱਲਬਾਤ ਹੋਈ ਭਰਾਵੋ, ਇਹੋ ਜਿਹੀਆਂ ਕੁਝ ਖੱਚਾਂ ਟੱਕਰ ਜਾਂਦੀਆਂ ਆ ਤੇ ਜਿਹੜੀਆਂ ਕੰਮ ਖਰਾਬ ਕਰਦੀਆਂ। ਆਪਾਂ ਦੂਸਰੀ ਗੱਲ ਹੀ ਨਹੀਂ ਕੀਤੀ, ਜਿੱਥੋਂ ਕਬੂਤਰ ਲਿਆਂਦੇ, ਜਿੰਨੇ ਪੈਸੇ ਮੰਗੇ ਕਿਸੇ ਨੇ ਓਨੇ ਦਿੱਤੇ ਆ। ਤੇ ਦੂਜਾ ਤੀਜਾ ਜਾ ਕੇ ਕਬੂਤਰ ਨਹੀਂ ਉਹਦੇ ਖੁੱਡੇ ਵਿੱਚ ਦੇਖਿਆ ਕਿ ਸਾਨੂੰ ਹੋਰ ਦਿਖਾ ਦੇ। ਜੋ ਵੀਡੀਓ ਤੋਂ ਅਗਲੇ ਨੇ ਦਿਖਾ ਦਿੱਤਾ, ਵੀਡੀਓ ਤੋਂ ਪਸੰਦ ਕਰ ਲਿਆ, ਉਹੀ ਚੀਜ਼ ਲੈ ਕੇ ਆਂਦੀ ਆ। ਸਹੀ ਨਾ? ਤੇ ਮੈਂ ਕਿਹਾ ਚਿੱਟਾ ਕਾਗਜ਼ ਲੈ ਕੇ ਆ, ਚਿੱਟਾ ਤੈਨੂੰ ਲਿਖ ਕੇ ਦੇਵਾਂ, ਜੇ ਜ਼ਿੰਦਗੀ 'ਚ ਤੂੰ ਇੱਕ ਬਾਜੀ ਜਿੱਤ ਗਿਆ ਤੇ ਮੇਰਾ ਨਾਂ ਵਟਾ ਦੀਂ। ਮੈਂ ਕਿਹਾ ਤੂੰ, ਮੈਂ ਕਿਹਾ ਲੋਕਾਂ ਦੀ ਉਂਗਲ ਤੇ ਚੜ੍ਹਨ ਵਾਲਾ ਬੰਦਾ, ਉਸਤਾਦ ਨੇ ਤਾਂ ਕਰਕੇ ਨਿੰਦ ਦਿੱਤਾ ਕਿ ਮੇਰੇ ਕੋਲੋਂ ਲਵੇ। ਉਸਤਾਦ ਨੇ ਆਪਣਾ ਕੰਮ ਕੀਤਾ, ਸਾਈਡ ਤੇ ਹੋ ਗਿਆ, ਇਹ ਚੜ੍ਹ ਗਿਆ ਸ਼ਾਮਾਂ ਨੂੰ ਉਂਗਲ ਤੇ। ਦੁਪਹਿਰਾਂ ਤੱਕ ਸਾਢੇ ਕੁ ਤਿੰਨ ਚਾਰ ਵਜੇ ਤੱਕ ਕਬੂਤਰ ਬੜੇ ਪਸੰਦ ਸੀਗੇ ਇਹਨੂੰ। ਉਹ ਜਦੋਂ ਉਸਤਾਦ ਨੇ ਉਂਗਲ ਦੇ ਦਿੱਤੀ, ਇਹ ਘੁੰਮਣ ਲੱਗ ਪਿਆ ਉਹਦੀ ਉਂਗਲ ਦੇ ਉੱਪਰ, ਤੇ ਬਸ ਫਿਰ ਘੁੰਮਦੇ ਘੁੰਮਦੇ ਨੇ ਮੈਨੂੰ ਫੋਨ ਘੁਮਾ ਦਿੱਤਾ ਤੇ ਕਹਿੰਦਾ ਕਬੂਤਰ ਆਪਣੇ ਵਾਪਸ ਕਰ। ਮੈਂ ਕਿਹਾ ਹੁਣ ਘੁੰਮੀ ਜਾ ਉਸਤਾਦ ਦੀ ਉਂਗਲ ਦੇ ਉੱਪਰ ਹੀ। ਤੇ ਆਹ ਚੱਕਰ ਬਣਿਆ। ਚਲੋ ਖੈਰ ਆ ਭਰਾਵੋ, ਇਹੋ ਜਿਹੇ ਬੰਦੇ ਟੱਕਰ ਜਾਂਦੇ ਆ, ਠੀਕ ਆ। ਤੇ ਬਸ ਇਹੀ ਆ ਕਿ ਕਬੂਤਰਾਂ ਪਿੱਛੇ ਲੜਨਾ ਨਹੀਂ ਚਾਹੀਦਾ, ਜਿਹੜੀ ਮੁੱਕਦੀ ਗੱਲ ਇਹੀ ਆ, ਸਹੀ ਨਾ? ਤੇ ਮੈਨੂੰ ਕਹਿੰਦਾ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ। ਮੈਂ ਕਿਹਾ ਬਾਣ ਤੇ ਇੱਕੋ ਜਿਹੇ ਹੁੰਦੇ, ਤੈਨੂੰ ਬੱਟੇ ਬੱਟੇ ਦੜਾ ਲਾਂਗੇ। ਮੈਂ ਕਿਹਾ ਬਾਕੀ ਤੂੰ ਖੈਰ ਛੱਡ ਸਾਰੀ, ਠੀਕ ਆ ਨਾ? ਤੇ ਧਮਕੀਆਂ ਧੁਮਕੀਆਂ ਦੇਣ ਵਾਲਾ ਮੈਂ ਕਿਹਾ ਕੰਮ ਨਾ ਕਰ ਭਰਾ ਇੱਥੇ ਤੂੰ। ਬੜੀਆਂ ਧਮਕੀਆਂ ਹੁਣ ਤੱਕ ਆਈਆਂ ਤੇ ਬੜਾ ਕੁਛ ਹੋਇਆ ਆ। ਤੇ ਜੇ ਅਸੀਂ ਸੁਧਰੇ ਆ ਤਾਂ ਸੁਧਰੇ ਰਹਿਣ ਦੇ। ਘਰੋਂ ਧੱਕੇ ਨਾਲ ਕਬੂਤਰ ਖੜ ਕੇ ਧੱਕੇ ਨਾਲ ਤੂੰ ਵਾਪਸ ਕਰਨ ਆ, ਝੁਕ ਕੇ ਫੇਰ ਵਾਪਸ ਲਏ ਆ, ਫੇਰ ਵਾਪਸ ਲਏ ਆ। ਆਪਣੇ ਵਾਸਤੇ ਝੁਕਿਆ ਮੈਂ, ਆਪਣੇ ਵਾਸਤੇ, ਕਿਸੇ ਵਾਸਤੇ ਨਹੀਂ ਝੁਕਿਆ, ਠੀਕ ਹੈ ਨਾ? ਤੇ ਜੇ ਕੋਈ ਖੱਚ ਨੂੰ ਵਹਿਮ ਹੋਵੇ, ਲੱਗੇ ਕਿ ਮੇਰੇ ਤੇ ਵੀਡੀਓ ਪਾ ਦਿੱਤੀ ਆ, ਤੇ ਫਿਰ ਮੈਨੂੰ ਫੋਨ ਕਰ ਲਵੇ, ਠੀਕ ਹੈ? ਫਿਰ ਕਰ ਲਾਂਗੇ ਹਿਸਾਬ ਕਿਤਾਬ ਜਿਹੜਾ ਕਰਨਾ ਆ। ਠੀਕ ਆ ਭਰਾਵੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਸ ਦੱਸਣ ਦਾ ਮਤਲਬ ਇਹੀ ਸੀਗਾ ਕਿ ਸਾਰੇ ਭਰਾ ਕਬੂਤਰ ਵੇਚਦੇ ਆ ਤੇ ਇਹੋ ਜਿਹੇ ਚੱਕਰਾਂ ਵਿੱਚ ਨਾ ਫਸੋ ਭਰਾਵੋ। ਜੇ ਕੋਈ ਚੰਗੇ ਕਬੂਤਰ ਵੇਚਦਾ ਨਾ ਤੇ ਚੰਗੇ ਬੰਦਿਆਂ ਨੂੰ ਹੀ ਵੇਚੋ, ਠੀਕ ਆ? ਪਾਪ ਨਾ ਖੱਟੋ ਇਹੋ ਜਿਹੇ ਲੱਲੂ ਪਾਉਣ ਵਾਲਿਆਂ ਨੂੰ ਦੇ ਕੇ। ਮੈਂ ਖੱਟ ਬੈਠਾ ਸੀਗਾ, ਪਰ ਮੈਂ ਇੱਕ ਉਹਨੂੰ ਚੀਜ਼ ਕਹਿ ਦਿੱਤਾ ਸੀਗਾ, ਜਦੋਂ ਮੇਰੇ ਨਾਲ ਪਿਆਰ ਨਾਲ ਗੱਲ ਕਰਦਾ ਸੀ ਉਦੋਂ ਉਹਨੂੰ ਕਿਹਾ ਸੀ ਚੰਗੀ ਖੁਰਾਕ ਪਾਏਗਾ ਕਬੂਤਰਾਂ ਨੂੰ ਤਾਂ ਕਬੂਤਰ ਲੈ ਜਾ, ਠੀਕ ਹੈ ਨਾ? ਕਹਿੰਦਾ ਸੀ ਨਹੀਂ, ਮੈਂ ਚੰਗੀ ਖੁਰਾਕ ਪਾਉਣੀ, ਅਗਲੀ ਵਾਰੀ ਬਾਜ਼ੀਆਂ ਛੱਡਣੀਆਂ। ਤੇ ਮਗਰੋਂ ਫੇਰ ਉਹੀ ਖੱਚਾਂ ਕਿਤੇ ਸੁਧਰਦੀਆਂ ਝੱਗ ਸੁੱਟਣੋਂ। ਕੋਈ ਨਹੀਂ, ਖੈਰ ਹੀ ਆ। ਧੰਨਵਾਦ ਆ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।